ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਖਾਲਸਾ ਜੀ ਨਮਸਕਾਰਾਂ ਹਨ। ਜਗਤ ਸੁਆਮੀ ਆਪ ਨਿਰੰਕਾਰ ਆਪ ਨਿਰੰਜਣ ਸੁਆਮੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ, ਆਸਣਾ ਸਿੰਘਾਸਣਾ ਤੇ ਸੁਸ਼ੋਭਿਤ ਸਤਿਗੁਰੂ, ਹਾਜ਼ਰ ਨਾਜ਼ਰ ਸਰਬ ਕਲਾ ਸੰਪੂਰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ਼੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਨਮਸਕਾਰਾਂ ਹਨ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਖਾਲਸਾ ਜੀ, ਜੋ ਆਪ ਮੁਕਤ ਹਨ ਤੇ ਖਾਲਸਾ ਜੀ ਜਿਹੜਾ ਉਹਨਾਂ ਨੂੰ ਸੇਵਦਾ ਹੈ, ਨਮਸਕਾਰਾਂ ਕਰਦਾ ਹੈ, ਜੀ ਆਖਦਾ ਹੈ, ਧੰਨ ਆਖਦਾ ਹੈ, ਉਹਨਾਂ ਨੂੰ ਮੁਕਤ ਕਰਨ ਦੀ ਖਾਲਸਾ ਜੀ ਸਮਰੱਥਾ ਰੱਖਦੇ ਹਨ। ਜਿਨ੍ਹਾਂ ਦਾਤਿਆਂ ਦੇ ਚਰਨਾਂ ਵਿੱਚੋਂ ਮੌਤ ਬਣੀ ਹੈ, ਜਿਸ ਦਾਤੇ ਦੇ ਹੁਕਮ ਅੰਦਰ ਸੰਸਾਰ ਬਣਿਆ ਹੈ, ਜਿਸ ਦਾਤੇ ਦੇ ਹੁਕਮ ਅੰਦਰ ਖਾਲਸਾ ਜੀ ਖੰਡ ਬ੍ਰਹਮੰਡ ਬਣੇ ਨੇ, ਪਤਾਲ ਬਣੇ ਨੇ, ਆਕਾਸ਼ ਬਣੇ ਨੇ, ਸਾਰੇ ਤੱਤ ਬਣੇ ਨੇ, ਉਸ ਵਾਹਿਗੁਰੂ ਜੀ ਨੂੰ ਸਿਮਰੀਏ, ਉਸ ਵਾਹਿਗੁਰੂ ਜੀ ਨੂੰ ਸਦਾ ਨਮਸਕਾਰ ਵਾਰਨੇ ਬਲਿਹਾਰਨੇ ਉਹਨਾਂ ਤੋਂ ਜਾਈਏ। ਕਿਉਂਕਿ ਖਾਲਸਾ ਜੀ ਜਿਸ ਦਾਤੇ ਨੇ ਦੇਹੀ ਦਿੱਤੀ ਹੈ, ਉਹੀ ਦਾਤਾ ਇਸ ਦੇਹੀ ਨੂੰ ਖਾਲਸਾ ਜੀ ਅਰੋਗ ਕਰ ਸਕਦਾ ਹੈ, ਉਹੀ ਦਾਤਾ ਇਸ ਦੇਹੀ ਵਿੱਚ ਆਪਣਾ ਆਪਾ ਸਾਨੂੰ ਵਿਖਾ ਸਕਦਾ ਹੈ, ਉਹੀ ਦਾਤਾ ਇਹਦੇ ਵਿੱਚ ਵਸਿਆ ਹੋਇਆ ਤੇ ਆਪਣਾ ਰੂਪ ਖਾਲਸਾ ਜੀ ਪ੍ਰਗਟ ਕਰਕੇ ਨਜ਼ਰੀ ਕਰਵਾ ਸਕਦਾ ਹੈ। ਇਹ ਉਹਦੇ ਹੱਥ, ਉਹ ਦਾਤਾ ਨੇ ਉਹਦੇ ਹੱਥ ਵਡਿਆਈਆਂ ਨੇ। ਕਿਉਂਕਿ ਮਹਾਰਾਜ ਕਹਿੰਦੇ ਸਤਿਗੁਰੂ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਜੇ ਗੁਰੂ ਦਿਆਲ ਹੈ ਤੁਹਾਡੇ ਉੱਤੇ, ਗੁਰੂ ਦੀ ਦਿਆਲਤਾ ਹੈ, ਗੁਰੂ ਖੁਸ਼ ਹੈ, ਗੁਰੂ ਦੀ ਨਦਰ ਹੈ, ਤਰੁੱਠਿਆ ਹੈ ਗੁਰੂ, ਫਿਰ ਖਾਲਸਾ ਜੀ ਸਦਾ ਹੀ ਸਰੀਰ ਨੂੰ ਸੁੱਖ ਰਹਿੰਦਾ, ਦੇਹੀ ਨੂੰ ਸੁੱਖ ਰਹਿੰਦਾ, ਕੋਈ ਰੋਗ ਨਹੀਂ ਵਿਆਪਦਾ। ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ। ਜਿਹੜੀ ਤੁਹਾਡੀ ਸ਼ਰਧਾ ਹੈ ਉਹਨੂੰ ਭਾਗ ਲੱਗ ਜਾਂਦੇ ਨੇ ਜੇ ਸਤਿਗੁਰੂ ਜੀ ਦਿਆਲ ਹੋਣ। ਸਤਿਗੁਰੂ ਹੋਏ ਦਿਆਲ ਨਾ ਕਬਹੂ ਝੂਰੀਐ, ਉਹਦੀ ਝੂਰਨਾ ਖਾਲਸਾ ਜੀ ਖਤਮ ਹੋ ਜਾਂਦੀ ਹੈ, ਭਟਕਣਾ ਖਤਮ ਹੋ ਜਾਂਦੀ ਹੈ, ਜਿਨ੍ਹਾਂ ਉੱਤੇ ਸਤਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਦਿਆਲ ਹੋ ਜਾਂਦੇ। ਸੋ ਐਸੀ ਦਿਆਲਤਾ ਮਹਾਰਾਜ ਜੀਆਂ ਦੀ ਕਿਵੇਂ ਨਸੀਬ ਹੋਵੇ ਖਾਲਸਾ ਜੀ? ਮਹਾਰਾਜ ਜੀਆਂ ਦਾ ਨਾਮ ਜਪ ਕੇ, ਮਹਾਰਾਜ ਜੀਆਂ ਦਾ ਭਜਨ ਕਰਕੇ, ਕਿਉਂਕਿ ਜਿਹੜਾ ਨਾਮ ਸਿਮਰਦਾ ਹੈ ਉਹੀ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਿਆਰਾ ਹੈ। ਤੇ ਖਾਲਸਾ ਜੀ ਭਗਤੀ ਕਿਵੇਂ ਕਰਨੀ ਹੈ? ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਵਿਖਾ ਕੇ ਨਹੀਂ ਕਰਨੀ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਕੋਲੋਂ ਪਹਿਲਾਂ ਫਲ ਦੀ ਇੱਛਾ ਨਹੀਂ ਕਰਨੀ। ਐਵੇਂ ਭਗਤੀ ਕੀਤਿਆਂ, ਭਾਵ ਨਿਸ਼ਕਾਮ ਭਗਤੀ ਕੀਤਿਆਂ ਮਹਾਰਾਜ ਜੀਆਂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਕੱਲ੍ਹ ਦੀ ਵੀਡੀਓ ਵਿੱਚ ਵੀ ਦਾਸ ਨੇ ਬੇਨਤੀ ਕੀਤੀ ਸੀ ਕਿ ਜਿਹੜਾ ਬੰਦਾ ਨਿਮਰਤਾ ਵਿੱਚ ਹੈ, ਨੀਵਾਂ ਹੈ, ਚਾਹੇ ਖਾਲਸਾ ਜੀ ਕਰੋੜਾਂ ਰੁਪਈਆ ਕੋਲ ਹੈ, ਜੇ ਨਿਮਰਤਾ ਹੈ ਨਾ, ਫਿਰ ਤੁਸੀਂ ਰਾਜੇ ਹੋ, ਤੁਸੀਂ ਪਰਮੇਸ਼ਰ ਦੇ ਦਰ ਵਿੱਚ ਜਾਂ ਪਰਮੇਸ਼ਰ ਦੀ ਨਜ਼ਰ ਵਿੱਚ ਹੋ। ਤੇ ਜੇ ਖਾਲਸਾ ਜੀ ਸਾਰਾ ਕੁਛ ਹੀ ਹੁੰਦਿਆਂ ਸੁੰਦਿਆਂ ਬੰਦਾ ਨਿਮਰਤਾ ਦੇ ਵਿੱਚ ਹੈ, ਉਹਦੇ ਅੰਦਰ ਇਹ ਸ਼ੁਭ ਗੁਣ ਨੇ, ਉਹਦੇ ਅੰਦਰ ਬੈਰਾਗ ਵੀ ਜ਼ਰੂਰ ਹੋਵੇਗਾ, ਦਇਆ ਵੀ ਜ਼ਰੂਰ ਹੋਵੇਗੀ, ਧਰਮ ਵੀ ਹੋਵੇਗਾ। ਸੋ ਐਵੇਂ ਖਾਲਸਾ ਜੀ ਫਿਰ ਵਾਹਿਗੁਰੂ ਜੀ ਦੀ ਪ੍ਰਾਪਤੀ ਦਾ ਜਿਹੜਾ ਅੰਦਰ ਆਸ ਹੈ, ਬੀਜ ਹੈ, ਉਹ ਵੀ ਹੋਵੇਗਾ। ਤੇ ਜਿਹੜਾ ਖਾਲਸਾ ਜੀ ਕੁਛ ਵੀ ਨਹੀਂ ਹੈ, ਗੰਦ ਦਾ ਭਰਿਆ ਦੇਹੀ ਨੂੰ ਚੱਕੀ ਫਿਰਦਾ ਹੈ, ਉਹ ਵੀ ਹੰਕਾਰ ਨਾਲ ਫੁੱਲਿਆ ਫਿਰੇ ਕਿ ਮੈਂ ਬਹੁਤ ਆ, ਮੇਰੇ 'ਚ ਸਾਰਾ ਕੁਛ ਆ, ਮੈਂ ਨਹੀਂ ਕਿਸੇ ਦੀ ਸੁਣਦਾ, ਮੈਂ ਨਹੀਂ ਕਿਸੇ ਨੂੰ ਮੰਨਦਾ, ਮੈਂ ਨਹੀਂ ਗੁਰੂ ਸਾਹਿਬ ਨੂੰ ਮੰਨਦਾ। ਜਿਵੇਂ ਖਾਲਸਾ ਜੀ ਨਜ਼ਰ ਮਾਰੋ ਅੱਜ ਕੱਲ੍ਹ ਇੱਥੇ ਕੀ ਹੋ ਰਿਹਾ ਆ, ਜਿਵੇਂ ਹੁਣ ਮੈਂ ਵਾਰ-ਵਾਰ ਉਹਨਾਂ ਧਰਮਾਂ ਦਾ ਨਾਂ ਨਹੀਂ ਲੈਣਾ, ਧਰਮ ਮਾੜਾ ਨਹੀਂ, ਧਰਮ ਵਿੱਚ ਵੜੇ ਹੋਏ ਲੋਕ ਮਾੜੇ ਨੇ। ਏਡੀ ਖਾਲਸਾ ਜੀ ਮੱਤ ਉਹਨਾਂ ਦੀ ਮਾੜੀ ਹੈ। ਸਤਿਗੁਰੂ ਜੀ ਮਹਾਰਾਜ ਜੀਆਂ ਦੀ ਬਾਣੀ ਨੂੰ ਪਾੜ ਰਹੇ, ਮਹਾਰਾਜ ਜੀਆਂ ਦੇ ਅੰਗਾਂ ਨੂੰ ਪਾੜ ਰਹੇ। ਖਾਲਸਾ ਜੀ ਸਤਿਗੁਰੂ ਮਹਾਰਾਜ ਏਡੇ ਦਿਆਲੂ ਕਿਰਪਾਲੂ ਹਨ, ਏਡੇ ਦੀਨ ਦੁਨੀ ਦੇ ਮਾਲਕ, ਸਹਿਣ ਸ਼ਕਤੀ ਦੇ ਖਾਲਸਾ ਜੀ ਪੁੰਜ ਹਨ। ਮਹਾਰਾਜ ਜੀਆਂ ਨਾਲ ਕੀਤੀ ਹੋਈ ਘੋਰ ਬੇਅਦਬੀ ਵੀ ਸਤਿਗੁਰੂ ਜੀਆਂ ਜੀ ਮਹਾਰਾਜ ਜਰ ਕੇ ਖਾਲਸਾ ਜੀ ਅਗਲੇ ਨੂੰ ਕੁਛ ਨਹੀਂ ਕਹਿੰਦੇ, ਪਰ ਮਹਾਰਾਜ ਦੀ ਜਿਹੜੀ ਕੁਦਰਤ ਹੈ ਉਹਦੇ ਕੋਲੋਂ ਤੁਹਾਨੂੰ ਕੌਣ ਬਚਾਵੇਗਾ? ਕਿਉਂਕਿ ਖਾਲਸਾ ਜੀ ਪਤੀ ਨੂੰ ਕੋਈ ਕੁਛ ਕਹਿ ਜਾਵੇ ਤੇ ਪਤੀ ਬੇਸ਼ੱਕ ਜਰ ਸਕਦਾ, ਪਰ ਉਹਦੀ ਪਤਨੀ ਉਹਦੀ ਦਾਸੀ ਨਹੀਂ ਜਰ ਸਕਦੀ। ਇਸੇ ਪ੍ਰਕਾਰ ਇਹ ਕੁਦਰਤ ਪਰਮੇਸ਼ਰ ਅਕਾਲ ਪੁਰਖ ਜੀ ਦੀ ਦਾਸੀ ਹੈ। ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਓ, ਇਹ ਦੂਜੇ ਨੰਬਰ ਤੇ ਸਾਜੀ ਹੋਈ ਕੁਦਰਤ ਅਕਾਲ ਪੁਰਖ ਮਹਾਰਾਜ ਜੀ ਦੀ। ਇਹੋ ਹੀ ਕੁਦਰਤ ਖਾਲਸਾ ਜੀ ਸਾਡੀ ਮਾਂ ਹੈ, ਇਹੋ ਹੀ ਕੁਦਰਤ ਸਾਡੀ ਮਾਤਾ, ਮਾਤਾ ਸਾਹਿਬ ਦੇਵਾਂ ਕੌਰ ਹੈ। ਇਹ ਭਗਤੀ ਦੀ ਖਾਲਸਾ ਜੀ ਜਿਹੜੀ ਸ਼ਕਤੀ ਹੈ, ਇਹ ਕੁਦਰਤ ਦੇ ਵਿੱਚ ਵਸ ਕੇ ਸਾਨੂੰ ਸ੍ਰਿਸ਼ਟੀ ਦੇ ਉੱਤੇ ਸਾਡਾ ਕਈ ਕੁਛ ਪ੍ਰਕਾਰ ਪਾਲਣ ਪੋਸ਼ਣ ਕਰ ਰਹੀ ਇਹ ਮਾਂ ਹੈ। ਪਰਮੇਸ਼ਰ ਅਕਾਲ ਪੁਰਖ ਜੀਆਂ ਨੇ ਪੈਦਾ ਕੀਤੀ ਹੋਈ ਇਹ ਵੱਡੀ ਸ਼ਕਤੀ ਹੈ ਤੇ ਇਹਦੇ ਕੋਲੋਂ ਤੁਹਾਨੂੰ ਕੌਣ ਬਚਾਵੇਗਾ? ਕਿਉਂਕਿ ਖਾਲਸਾ ਜੀ ਇਹ ਕਦੇ ਕਿਸੇ ਨੂੰ ਬਖਸ਼ਦੀ ਨਹੀਂ। ਸੋ ਇਸੇ ਪ੍ਰਕਾਰ ਭਾਈ ਨਿਮਾਣਤਾ ਵਿੱਚ, ਨਿਮਰਤਾ ਵਿੱਚ ਜਿਹੜਾ ਬੰਦਾ ਨੀਵਾਂ ਹੋ ਕੇ ਚੱਲਦਾ ਸੰਸਾਰ ਵਿੱਚ, ਉਹਦੇ ਉੱਤੇ ਸਤਿਗੁਰੂ ਜੀਆਂ ਦੀ ਵੱਡੀ ਖੁਸ਼ੀ ਹੈ। ਜਿਵੇਂ ਆਪਾਂ ਭਾਈ ਸਾਹਿਬ ਭਾਈ ਗੁਰਦਾਸ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਕਵਿਤਾ ਵਿੱਚੋਂ ਖਾਲਸਾ ਜੀ ਆਪਾਂ ਕੱਲ੍ਹ ਵੀ ਸਾਂਝੇ ਕਰਦੇ ਸਾਂ ਸ਼ਬਦ, ਅੱਜ ਹੋਰ ਅੱਗੇ ਪੜ੍ਹਿਆ ਮਹਾਰਾਜ ਦੀ ਬਾਣੀ ਜੇ ਪੜ੍ਹੀਐ, ਸਤਿਗੁਰੂ ਜੀਆਂ ਨੇ ਜੋ ਕੁਝ ਬਚਨ ਕੀਤੇ, ਜੋ ਉਚਾਰਿਆ ਹੈ, ਜੇ ਪੜ੍ਹਾਂਗੇ ਤੇ ਸੋਝੀ ਆਵੇਗੀ। ਜੇ ਪੜ੍ਹਾਂਗੇ ਹੀ ਨਹੀਂ ਤੇ ਗੱਲੀ ਬਾਤੀ ਕਹੀ ਜਾਣਾ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੰਨਦੇ ਹਾਂ, ਗੱਲਾਂ ਬਾਤਾਂ ਨਾਲ ਥੋੜ੍ਹਾ ਕੋਈ ਗੱਲ ਬਣਨੀ।
ਸੋ ਕਹਿੰਦੇ ਨੇ ਭਾਈ ਸਾਹਿਬ ਵੀ ਜਿਹੜੇ ਬੰਦੇ ਨੀਵੇਂ ਰਹਿੰਦੇ ਨੇ ਉਹਨਾਂ ਨੂੰ ਕੀ ਪ੍ਰਾਪਤ ਹੁੰਦਾ? ਤੇ ਖਾਲਸਾ ਜੀ ਉਹਨਾਂ ਪਰਥਾਏ ਬਚਨ ਵੀ ਕਰਦੇ ਵੀ ਕਿੰਨਾ ਕਿੰਨਾ ਚੀਜ਼ਾਂ ਨੇ ਨੀਵੇਂ ਹੋ ਕੇ ਵੇਖਿਆ ਤੇ ਕੀ ਕੁਛ ਉਹਨਾਂ ਨੂੰ ਪ੍ਰਾਪਤ ਹੋਇਆ। ਮਹਾਰਾਜ ਜੀ ਕਹਿੰਦੇ ਪਹਿਲਾਂ ਧਰਤੀ ਦੀ ਖਾਲਸਾ ਜੀ ਵੱਡੀ ਉਦਾਹਰਣ ਦਿੰਦੇ, ਕਹਿੰਦੇ ਜੈਸੇ ਪਾਂਚੋ ਤਤ ਬਿਖੈ ਬਸੁਧਾ ਨਵਨ ਮਨ, ਤਾ ਮੈਂ ਨਾ ਉਤਪਤ ਹੋਏ ਸਮਾਤ ਸਭ ਤਾਹੀ ਮੈਂ। ਐਵੇਂ ਕਰਕੇ ਖਾਲਸਾ ਜੀ ਬਚਨ ਆਉਂਦੇ, ਜੇ ਮੈਂ ਵਿਸਰਦਾ ਹੋਵਾਂ ਤੇ ਮੈਂ ਮਾਫੀ ਚਾਹੁੰਦਾ ਹਾਂ। ਕਹਿੰਦੇ ਜਿਵੇਂ ਪੰਜਾਂ ਤੱਤਾਂ ਦੇ ਵਿੱਚੋਂ ਖਾਲਸਾ ਜੀ ਧਰਤੀ ਵੀ ਇੱਕ ਤੱਤ ਹੈ ਨਾ, ਮਿੱਟੀ ਵੀ ਇੱਕ ਤੱਤ ਹੈ, ਪੰਜਾਂ ਤੱਤਾਂ ਦੇ ਵਿੱਚੋਂ ਜਿਹੜੀ ਨੀਵੀਂ ਆ, ਨਿਮਰਤਾ ਵਾਲੀ ਹੈ, ਉਹ ਖਾਲਸਾ ਜੀ ਧਰਤੀ ਹੈ। ਪੰਜਾਂ ਤੱਤਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਨਿਮਰਤਾ ਵਾਲੀ ਧਰਤੀ ਹੈ। ਨਾ ਆਕਾਸ਼ ਨਿਮਰਤਾ ਵਾਲਾ, ਨਾ ਖਾਲਸਾ ਜੀ ਪਾਣੀ ਨਿਮਰਤਾ ਵਾਲਾ, ਨਾ ਅੱਗ ਨਿਮਰਤਾ ਵਾਲੀ ਹੈ, ਨਾ ਹਵਾ ਨਿਮਰਤਾ ਵਾਲੀ ਹੈ। ਸਭ ਤੋਂ ਜ਼ਿਆਦਾ ਨਿਮਰਤਾ ਜਿਹੜੀ ਹੈ ਉਹ ਧਰਤੀ ਵਿੱਚ ਪਾਈ ਗਈ ਹੈ। ਕਿਵੇਂ? ਦੇਖੋ ਧਰਤੀ ਨੂੰ ਕੋਈ ਜੋ ਮਰਜ਼ੀ ਕੁਛ ਆਪਾਂ ਕਰੀ ਜਾਂਦੇ, ਧਰਤੀ ਦੇ ਉੱਤੇ ਸਾਨੂੰ ਕੁਛ ਨਹੀਂ ਕਹਿੰਦੀ, ਨਿਮਰਤਾ ਹੈ ਉਹਦੀ। ਪਰ ਖਾਲਸਾ ਜੀ ਇੱਥੇ ਉਦਾਹਰਨ ਦਿੱਤੀ ਹੈ ਸਤਿਗੁਰੂ ਜੀਆਂ ਨੇ, ਕਹਿੰਦਾ ਇੰਨੀ ਨੀਵੀਂ ਹੈ, ਇੰਨੀ ਨੀਵੀਂ ਹੈ ਕਿ ਸਾਰਾ ਕੁਛ ਇਹਦੇ ਵਿੱਚ ਹੀ ਪੈਦਾ ਕਰਤਾ ਪਰਮੇਸ਼ਰ ਨੇ। ਖਾਲਸਾ ਜੀ ਜਿੰਨੀ ਬਨਸਪਤੀ ਹੈ ਧਰਤੀ ਵਿੱਚੋਂ ਉੱਗਦੀ ਹੈ, ਸੋਨਾ ਚਾਂਦੀ ਹੈ ਧਰਤੀ ਦੀਆਂ ਖੋਜਾਂ ਦੇ ਵਿੱਚੋਂ, ਪਤਾਲਾਂ ਦੇ ਵਿੱਚੋਂ ਨਿਕਲਦੀ ਹੈ, ਪਾਣੀ ਧਰਤੀ ਦੇ ਵਿੱਚ ਭਰ ਦਿੱਤਾ ਹੈ, ਸਾਰੀ ਖਾਣ ਵਾਲੀ ਬਨਸਪਤੀ ਸਭ ਕੁਝ ਖਾਲਸਾ ਜੀ ਜੀਵ ਜੰਤਾਂ ਦਾ ਪੇਟ ਭਰਨ ਵਾਸਤੇ ਸਾਰਾ ਕੁਝ ਧਰਤੀ ਵਿੱਚ ਪੈਦਾ ਪਰਮੇਸ਼ਰ ਨੇ ਕਰ ਦਿੱਤਾ। ਕਿਉਂ? ਕਿਉਂਕਿ ਧਰਤੀ ਜਿਹੜੀ ਹੈ ਨਿਮਰਤਾ ਦੀ ਮਾਲਕ ਹੈ, ਨਿਮਰਤਾ ਵਿੱਚ ਰਹਿੰਦੀ ਹੈ, ਨੀਵੀਂ ਰਹਿੰਦੀ ਹੈ, ਨੀਵੇਂ ਮਨ ਕਰਕੇ ਰਹਿੰਦੀ ਹੈ। ਇਸੇ ਕਰਕੇ ਵਾਹਿਗੁਰੂ ਜੀ ਨੇ ਇਹਨੂੰ ਬਹੁਤ ਕੁਝ ਬਖਸ਼ਿਆ। ਅੱਗੇ ਖਾਲਸਾ ਜੀ ਦੂਸਰੀ ਉਦਾਹਰਣ ਦਿੰਦੇ ਨੇ, ਕਹਿੰਦੇ ਜੈਸੇ ਪਾਂਚੋਂ ਆਂਗੁਰੀ ਮੈਂ ਸੂਖਮ ਕੁਨੁੰਗਰੀਆ, ਕੰਚਨ ਖਚਤ ਨਗ ਸੋਭਤ ਹੈ ਵਾਹੀ ਮੈਂ। ਐਵੇਂ ਬਚਨ ਆਉਂਦਾ, ਕਹਿੰਦੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਪੰਜਾਂ ਉਂਗਲਾਂ ਦੇ ਵਿੱਚੋਂ ਸਭ ਤੋਂ ਜਿਹੜੀ ਨੀਵੀਂ ਤੇ ਛੋਟੀ ਹੈ ਉਹ ਹੈ ਚੀਚੀ। ਤੇ ਖਾਲਸਾ ਜੀ ਕਹਿੰਦੇ ਜਿਹੜੀ ਚੀਚੀ ਹੈ, ਕਈ ਇਹੋ ਜਿਹੇ ਨਗ ਸੋਨੇ ਵਿੱਚ ਮੜ੍ਹ ਕੇ ਇਹੋ ਜਿਹੇ ਨਗ ਨੇ ਜਿਹੜੇ ਸਰੀਰ ਨੂੰ ਸੈੱਟ ਕਰਦੇ, ਕਿਉਂਕਿ ਇਹ ਕਈਆਂ ਦੀ ਖਾਲਸਾ ਜੀ ਜਿਵੇਂ ਸੁਨਿਆਰੇ ਲੋਕ ਨੇ ਜਾਂ ਜਿਹੜੇ ਜੋਤਿਸ਼ ਵਿਦਿਆ ਵਾਲੇ ਆ, ਉਹ ਇਹ ਨਗਾਂ ਨੂੰ ਪੂਜਦੇ ਤੇ ਨਗ ਪਵਾਉਂਦੇ। ਪਰ ਮਹਾਰਾਜ ਕਹਿੰਦੇ ਨਾਮ ਪਰਮੇਸ਼ਰ ਦਾ ਸਭ ਤੋਂ ਵੱਡਾ ਤੇ ਸੂਖਸ਼ਮ ਤੇ ਸਭ ਤੋਂ ਵਡਮੁੱਲੀ ਦਾਤ ਜਿਹੜੀ ਪਰਮੇਸ਼ਰ ਦਾ ਨਾਮ ਨਾਗ ਹੈ, ਉਹਦੇ ਤੋਂ ਵੱਡਾ ਹੋਰ ਕੋਈ ਨਾਗ ਨਹੀਂ। ਪਰ ਇੱਥੇ ਉਦਾਹਰਣ ਦਿੱਤੀ ਹੈ ਕਿ ਉਹ ਸੋਨੇ ਵਿੱਚ ਜੜੀ ਹੋਈ, ਨਗਾਂ ਨਾਲ ਜੜੀ ਹੋਈ ਜਿਹੜੀ ਸੋਨੇ ਵਾਲੀ ਮੁੰਦਰੀ ਹੈ, ਉਹ ਖਾਲਸਾ ਜੀ ਸਭ ਤੋਂ ਛੋਟੀ ਚੀਚੀ ਵਿੱਚ ਪਾਈ ਜਾਂਦੀ ਹੈ। ਉਹਦੀ ਨੀਵੇਂ ਹੋਣ ਦੀ ਇਹ ਨਿਸ਼ਾਨੀ ਮਹਾਰਾਜ ਜੀਆਂ ਨੇ ਦੱਸੀ। ਫਿਰ ਅੱਗੇ ਕਹਿੰਦੇ ਜੈਸੇ ਨੀਚ ਜੋਨ ਗਨੀਅਤ ਅਤ ਮਾਖੀ ਕ੍ਰਿਮ, ਹੀਰ ਚੀਰ ਮਧ ਉਪਜਤ ਸੁਖ ਜਾਹੀ ਮੈਂ। ਕਹਿੰਦੇ ਜਿਵੇਂ ਸਾਰਿਆਂ ਤੋਂ ਨੀਵੀਆਂ ਜਾਤੀਆਂ, ਮਾੜੀਆਂ ਜਾਤੀਆਂ ਮੰਨੀਆਂ ਜਾਂਦੀਆਂ ਨੇ, ਮਾੜੇ ਜੀਵ ਮੰਨੇ ਜਾਂਦੇ ਨੇ, ਕੀੜੀਆਂ, ਕੀੜੇ ਮਕੌੜੇ ਤੇ ਮੱਖੀਆਂ। ਇਹ ਕਹਿੰਦੇ ਨੀਵੀਆਂ ਜੂਨਾਂ ਵਿੱਚ ਆਉਂਦੇ ਨੇ, ਨੀਵੀਆਂ ਜੂਨਾਂ ਇਹਨਾਂ ਨੂੰ ਮੰਨਿਆ ਜਾਂਦਾ। ਤੇ ਪਰ ਮਹਾਰਾਜ ਅਕਾਲ ਪੁਰਖ ਨੇ ਕੀ ਖੇਡ ਵਰਤਾਈ ਹੈ, ਉਹ ਕਹਿੰਦੇ ਨੇ ਮੋਤੀ ਤੇ ਰੇਸ਼ਮ, ਬਸਤਰ ਤੇ ਸ਼ਹਿਦ। ਸ਼ਹਿਦ ਵੀ ਖਾਲਸਾ ਜੀ ਮਧੂ ਮੱਖੀ ਵਿੱਚੋਂ ਪੈਦਾ ਹੁੰਦਾ, ਰੇਸ਼ਮ ਕੀੜੀਆਂ ਵਿੱਚੋਂ ਪੈਦਾ ਹੁੰਦਾ। ਇਹ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਸੰਸਾਰ ਵਿੱਚ ਬਹੁਤ ਸੁੱਖ ਦਿੰਦੀਆਂ ਸੰਸਾਰ ਨੂੰ, ਜਿਵੇਂ ਸ਼ਹਿਦ ਹੈ ਖਾਲਸਾ ਜੀ, ਜਾਂ ਰੇਸ਼ਮ ਦੇ ਕੱਪੜੇ ਆਪਾਂ ਪਹਿਨਦੇ ਹਾਂ, ਇਹ ਸਾਰਾ ਕੁਛ ਮਹਾਰਾਜ ਕਹਿੰਦੇ ਉਹਨਾਂ ਨੀਵੀਂ ਜੂਨੀ ਵਾਲਿਆਂ ਨੂੰ, ਨੀਵੀਆਂ ਜਾਤਾਂ ਵਾਲਿਆਂ ਨੂੰ ਪਰਮੇਸ਼ਰ ਅਕਾਲ ਪੁਰਖ ਨੇ ਬਖਸ਼ਿਆ। ਜੋ ਨੀਵਾਂ ਹੈ ਸੰਸਾਰ ਵਿੱਚ, ਉਹੀ ਪਰਮੇਸ਼ਰ ਦੇ ਨਜ਼ਰ ਵਿੱਚ ਖਾਲਸਾ ਜੀ ਵੱਡਾ ਹੈ। ਸੋ ਇਹ ਮਹਾਰਾਜ ਜੀਆਂ ਦੇ ਬੋਲ ਬੋਲਣੇ ਸਤਿਗੁਰ ਜੀਆਂ ਨੇ ਸਾਨੂੰ ਦੱਸਣਾ ਕੀਤਾ ਹੈ। ਫਿਰ ਕਹਿੰਦੇ ਤੈਸੇ ਰਵਿਦਾਸ ਨਾਮਾ ਬਿਦਰ ਕਬੀਰ ਭਏ, ਹੀਨ ਜਾਤ ਊਚ ਪਦ ਪਾਏ ਸਭ ਕਾਹੀ ਮੈਂ। ਜਿਵੇਂ ਖਾਲਸਾ ਜੀ ਜਿਹੜੀਆਂ ਇਹ ਲੋਕਾਂ ਦੀ ਇਹ ਲੋਕਾਚਾਰੀ ਸੀ ਸੰਸਾਰ ਦੀ, ਜਿਵੇਂ ਭਾਰਤ ਵਰਸ਼ ਵਿੱਚ ਇਹ ਨੀਵੀਆਂ ਜਾਤਾਂ ਇਹਨਾਂ ਨੂੰ ਮੰਨਿਆ ਜਾਂਦਾ ਸੀ, ਸਾਰੇ ਹੀ ਲਗਭਗ ਨੀਵੀਆਂ ਜਾਤਾਂ ਸਨ ਖਾਲਸਾ ਜੀ। ਇਹ ਤੇ ਕਲਗੀਧਰ ਸਵਾਮੀ ਮਹਾਰਾਜ ਨੇ ਮਿਹਰਾਂ ਕੀਤੀਆਂ ਤੇ ਮਹਾਰਾਜ ਨੇ ਇੱਕ ਬਰਾਬਰ ਕਰ ਛੱਡੇ। ਜਿਵੇਂ ਭਗਤ ਸਾਹਿਬ ਭਗਤ ਰਵਿਦਾਸ ਜੀ ਮਹਾਰਾਜ ਤੇ ਭਗਤ ਨਾਮਦੇਵ ਜੀ ਤੇ ਬਿਦਰ ਜੀ ਤੇ ਕਬੀਰ ਸਾਹਿਬ ਜੀ, ਇਹ ਸਾਰੇ ਖਾਲਸਾ ਜੀ ਜਿਹੜੇ ਨੀਵੀਆਂ ਜਾਤਾਂ ਦੇ ਵਿੱਚ ਪੈਦਾ ਹੋਏ ਤੇ ਪਰ ਇਹਨਾਂ ਨੇ ਐਸੀ ਪਰਮੇਸ਼ਰ ਅਕਾਲ ਪੁਰਖ ਦੀ ਭਗਤੀ ਕੀਤੀ, ਐਸੇ ਦੈਵੀ ਗੁਣਾਂ ਕਰਕੇ ਤੇ ਪ੍ਰੇਮਾ ਭਗਤੀ ਕਰਕੇ ਵੇਖੋ ਅੱਜ ਪਰਮੇਸ਼ਰ ਦੀ ਗੋਦ ਵਿੱਚ ਸਜੇ ਹੋਏ ਨੇ, ਪਰਮੇਸ਼ਰ ਦਾ ਰੂਪ ਬਣ ਗਏ। ਸੋ ਖਾਲਸਾ ਜੀ ਨੀਵੇਂ ਰਹਿਣ ਦਾ ਇਹ ਫਲ ਹੈ, ਇਹ ਲਾਭ ਹੈ। ਇਹ ਮਹਾਰਾਜ ਨੇ ਦੱਸਿਆ ਜਿਹੜਾ ਨਿਮਰਤਾ ਵਿੱਚ ਰਹਿੰਦਾ ਹੈ, ਨੀਵੇਂਪਨ ਵਿੱਚ ਰਹਿੰਦਾ ਹੈ, ਉਹਨੂੰ ਬਹੁਤ ਕੁਝ ਪ੍ਰਾਪਤ ਹੁੰਦਾ, ਬੜਾ ਕੁਝ ਮਹਾਰਾਜ ਦੇ ਦਰੋਂ ਉਹਨਾਂ ਨੂੰ ਹਾਸਲ ਹੁੰਦਾ। ਸੋ ਭਾਈ ਹਮੇਸ਼ਾ ਮਹਾਰਾਜ ਦਾ ਨਾਮ ਜਪੀਏ, ਮਹਾਰਾਜ ਦਾ ਭਜਨ ਕਰੀਏ, ਅੰਮ੍ਰਿਤ ਵੇਲੇ ਜਾਗੀਏ, ਸਤਿਗੁਰੂ ਜੀਆਂ ਦੀ ਬਾਣੀ ਨੂੰ ਪੜ੍ਹੀਏ, ਗਾਈਏ ਤੇ ਨਿਮਰਤਾ ਵਿੱਚ ਰਹੀਏ। ਐਵੇਂ ਕਿਸੇ ਦੇ ਔਗਣ ਨਾ ਫਰੋਲੀਏ। ਕਿਸੇ ਦੇ ਔਗਣ ਵੇਖਣ ਜਾਂਦਿਆਂ ਖਾਲਸਾ ਜੀ ਆਪਾਂ ਆਪਣੇ ਕੱਪੜੇ ਨੂੰ ਦਾਗ ਲਵਾ ਲੈਂਦੇ ਹਾਂ। ਸੋ ਕਿਸੇ ਦੇ ਔਗਣ ਨਾ ਚਿਤਾਰੋ, ਆਪਣੇ ਔਗਣ ਵੇਖੋ। ਜੇ ਕੋਈ ਦੱਸਦਾ ਹੈ ਤੁਹਾਨੂੰ ਤੇਰੇ ਵਿੱਚ ਭਾਈ ਇਹ ਕਮੀ ਹੈ, ਅਗਲੇ ਨੂੰ ਹੱਥ ਜੋੜ ਕੇ ਉਹਦਾ ਭਾਈ ਧੰਨਵਾਦ ਕਰੋ, ਕਿਉਂਕਿ ਜਿਹੜਾ ਮਨੁੱਖ ਕਿਸੇ ਦੇ ਔਗਣ ਦੱਸੇ ਉਹਦੇ ਨਾਲ ਮਿੱਤਰਤਾਈ ਪਾਵੋ, ਤੇ ਜਿਹੜਾ ਮਨੁੱਖ ਔਗਣ ਵੇਖੇ ਤੇ ਆਪਣੇ ਦੱਸੇ ਨਾ, ਆਪਣੇ ਗੁਣ ਹੀ ਗਿਣਾਵੇ, ਉਹਦੇ ਕੋਲੋਂ ਬਚੋ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਜਿਹਨੇ ਤੈਨੂੰ ਔਗਣ ਦੱਸ ਦਿੱਤੇ ਤੇਰਾ ਸੱਚਾ ਮਿੱਤਰ ਹੈ, ਤੇ ਗੁਰੂ ਤੁਹਾਡੇ ਔਗਣ ਦੱਸਦਾ, ਗੁਰੂ ਤੋਂ ਵੱਡਾ ਸੱਚਾ ਮਿੱਤਰ ਹੋਰ ਕੋਈ ਨਹੀਂ। ਸੋ ਭਾਈ ਮਹਾਰਾਜ ਦੀ ਬਾਣੀ ਪੜ੍ਹਿਆ ਕਰੀਏ, ਐਵੇਂ ਨਾ ਲੋਕਾਂ ਪਿੱਛਾ ਲੱਗ ਕੇ ਸਤਿਗੁਰ ਦੀ ਬਾਣੀ ਨੂੰ ਨਿੰਦੀਏ। ਸਤਿਗੁਰ ਦੀ ਬਾਣੀ ਵਿੱਚ ਬਹੁਤ ਕੁਛ ਹੈ, ਬਹੁਤ ਕੁਛ ਹੈ ਖਾਲਸਾ ਜੀ। ਬਾਣੀ ਮਹਾਰਾਜ ਦੀ ਜਿਹੜੀ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਲੋਕ ਪਰਲੋਕ ਦੀ ਸੈਰ ਕਰਾਉਣ ਵਾਲੀ ਹੈ, ਖੰਡਾਂ ਬ੍ਰਹਮੰਡਾਂ ਦਾ ਗਿਆਨ ਦੇਣ ਵਾਲੀ ਹੈ। ਅੰਦਰ ਸੁਰਤੀ ਬਿਰਤੀ ਕੀ ਹੈ, ਤੁਹਾਡੇ ਸਰੀਰ ਵਿੱਚ ਕੀ ਕੁਛ ਹੈ, ਸਾਰਾ ਕੁਛ ਗਿਆਨ ਮਹਾਰਾਜ ਦੀ ਬਾਣੀ ਦਿੰਦੀ ਹੈ। ਇੱਕ ਮਨੁੱਖ ਇਸ ਬਾਣੀ ਨੂੰ ਨਹੀਂ ਸਮਝ ਸਕਦਾ ਤੇ ਬਾਹਰੋਂ ਵੇਖ ਕੇ ਖਾਲਸਾ ਜੀ ਕਿਸੇ ਕਿਤਾਬ ਨੂੰ ਪੜ੍ਹਨ ਵਾਸਤੇ ਉਹਨੂੰ ਪੜ੍ਹਨਾ ਪਵੇਗਾ, ਬਾਹਰੋਂ ਜਿਲਦ ਵੇਖ ਕੇ ਉਹਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਸੋ ਮਹਾਰਾਜ ਕਿਰਪਾ ਕਰਨ ਸਾਨੂੰ ਮਤ ਆਵੇ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ ਜੋ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਆਈ ਹੈ। ਸੋ ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਮੈਂ ਉਹਨਾਂ ਤੋਂ ਮਾਫੀ ਵੀ ਮੰਗਦਾ, ਕੁਝ 8 ਮਹੀਨੇ ਦੇ ਕਰੀਬ ਸਮਾਂ ਹੋ ਗਿਆ ਉਹਨਾਂ ਨੂੰ ਇਹ ਹੱਡ ਬੀਤੀ ਭੇਜਿਆਂ, ਤੇ ਦਾਸ ਕੋਲੋਂ ਜਿੱਦਾਂ ਲਗਾਤਾਰ ਆਈ ਜਾਂਦੀਆਂ, ਕਈ ਵਾਰ ਖਾਲਸਾ ਜੀ ਸਮਾਂ ਹੀ ਨਹੀਂ ਹੁੰਦਾ ਤੇ ਕਾਹਲੀ ਕਾਹਲੀ ਬੋਲ ਕੇ ਬਣਾਉਣੀ ਪੈਂਦੀ ਹੈ। ਤੇ ਇਸੇ ਪ੍ਰਕਾਰ ਕਈ ਵਾਰ ਗੱਡੀ 'ਚ ਬੈਠਾ ਮੈਂ ਬਣਾਉਣਾ ਕਿ ਸੰਗਤ ਨੂੰ ਜ਼ਰੂਰ ਸੁਣਾਉਣੀ ਹੈ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਵੀ ਸੇਵਾ ਹੈ। ਤੇ ਜਿਹੜੀ ਖਾਲਸਾ ਜੀ ਆਪਾਂ ਗਰੀਬ ਗੁਰਬਿਆਂ ਦੀ ਸੇਵਾ ਕਰਦੇ ਹਾਂ, ਪਰਿਵਾਰਾਂ ਦੀ ਸੇਵਾ ਕਰਦੇ ਹਾਂ, ਉਹ ਵੀ ਸੇਵਾ ਫਿਰ ਕਈ ਵਾਰ ਉਧਰ ਸਮਾਂ ਲੱਗ ਜਾਂਦਾ। ਸੋ ਆਪ ਸਭ ਸੰਗਤਾਂ ਬੜਾ ਪ੍ਰੇਮ ਦਿੰਦੀਆਂ, ਪਿਆਰ ਦਿੰਦੀਆਂ, ਆਪ ਜੀ ਦਾ ਦਿਲੋਂ ਧੰਨਵਾਦ ਹੈ। ਮਹਾਰਾਜ ਕਲਗੀਧਰ ਸੁਆਮੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਮਹਾਰਾਜ ਬਖਸ਼ਣ, ਗੁਰਸਿੱਖੀ ਜੀਵਨ ਸਾਰਿਆਂ ਨੂੰ ਬਖਸ਼ਣ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਭੈਣ ਹੁਣਾਂ ਨੇ ਦੱਸਿਆ ਕਿ ਸਾਡੇ ਘਰ ਵਿੱਚ ਨਾ ਪਹਿਲਾਂ ਸਭ ਕੁਝ ਵਧੀਆ ਸੀ, ਅਸੀਂ ਖੇਤੀਬਾੜੀ ਕਰਦੇ ਹਾਂ, ਮੇਰੇ ਫਾਦਰ ਸਾਹਿਬ ਖੇਤੀਬਾੜੀ ਕਰਦੇ ਆ, ਸਾਡੇ ਕੋਲ 20-22 ਕਿੱਲੇ ਨੇ ਆਪਣੇ, ਤੇ ਅਸੀਂ ਬਾਕੀ ਠੇਕੇ ਤੇ ਵਾਹ ਕੇ ਕੰਮਕਾਜ ਕਰਦੇ ਹਾਂ। ਤੇ ਇੱਕ ਮੇਰਾ ਭਰਾ ਆ, ਦੋ ਅਸੀਂ ਭੈਣਾਂ ਹਾਂ, ਤੇ ਸਾਡੀ ਮਾਤਾ ਜੀ ਹੈ ਨਹੀਂ, ਤੇ ਸਾਨੂੰ ਸਾਡੇ ਬਾਪੂ ਨੇ ਹੀ ਪਾਲਿਆ, ਤੇ ਅਸੀਂ ਛੋਟੀਆਂ ਛੋਟੀਆਂ ਸਾਂ ਜਦੋਂ ਸਾਡੀ ਮਾਤਾ ਗੁਜ਼ਰ ਗਈ ਸੀ। ਤੇ ਜਦੋਂ ਮਾਤਾ ਗੁਜ਼ਰੀ ਸੀ ਉਦੋਂ ਵੀ ਸਾਡੇ ਘਰ ਵਿੱਚ ਇੱਕ ਅਫਵਾਹ ਹੁੰਦੀ ਸੀ ਵੀ ਇਹਨਾਂ ਦੇ ਘਰ ਵਿੱਚ ਕਿਸੇ ਬਾਬੇ ਦੀ ਜਗ੍ਹਾ ਹੈ, ਕਿਸੇ ਪੀਰ ਦੀ ਜਗ੍ਹਾ ਹੈ। ਹੁਣ ਖਾਲਸਾ ਜੀ ਇੱਥੇ ਇੱਕ ਬੇਨਤੀ ਕਰ ਦੇਵਾਂ, ਇੱਕ ਵੀਰ ਹੈ, ਪਤਾ ਨਹੀਂ ਉਹ ਭੈਣ ਹੈ, ਉਹ ਮੈਨੂੰ ਕਮੈਂਟ ਕਰ ਕਰਕੇ ਕਈ ਵਾਰ ਕਹਿੰਦੇ ਹੁੰਦੇ ਕਿਸੇ ਬਾਬੇ ਦਾ ਨਾਂ ਲੈ ਕੇ ਵੀ ਉਹ ਬਾਬਾ ਆ, ਉਹ ਪ੍ਰੇਤ ਨਹੀਂ ਆ। ਤੇ ਖਾਲਸਾ ਜੀ ਮੈਂ ਉਹਨਾਂ ਨੂੰ ਇਹ ਚੀਜ਼ ਦੱਸ ਦੇਣੀ ਚਾਹੁੰਦਾ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਗੁਰਸਿੱਖ ਨੂੰ ਨਾ ਮੜ੍ਹੀ ਤੇ ਝੁਕਣ ਤੋਂ ਮਨ੍ਹਾ ਕੀਤਾ, ਬਹੁਤ ਕਰੜੇ ਢੰਗ ਨਾਲ ਕੀਤਾ। ਮਹਾਰਾਜ ਕਹਿੰਦੇ ਮੜੇ ਮਸਾਣ ਨਾ ਜਾਈਂ, ਮੜ੍ਹੀ ਮਸਾਣ ਤੇ ਨਹੀਂ ਜਾਣਾ। ਕਿਉਂ? ਕਿਉਂਕਿ ਖਾਲਸਾ ਜੀ ਜਿਹੜੇ ਮੈਨੂੰ ਗਿਆਨ ਦੇ ਰਹੇ ਨੇ ਵੀਰ ਉੱਥੇ, ਪਤਾ ਨਹੀਂ ਉਹ ਵੀਰ ਹੈ ਕਿ ਭੈਣ ਹੈ, ਜੇ ਕੋਈ ਸੁਣਦਾ ਹੋਵੇ ਤੇ ਭਾਈ ਮੈਂ ਉਹਨਾਂ ਨੂੰ ਬੇਨਤੀ ਕਰਦਾ, ਤੁਸੀਂ ਤੇ ਉਹਨੂੰ ਮੰਨਦੇ ਹੋਵੋਗੇ। ਦਾਸ ਨੇ ਅੱਖਾਂ ਨਾਲ ਬਹੁਤ ਕੁਝ ਵੇਖਿਆ ਤੇ ਅੱਖਾਂ ਨਾਲ ਵੇਖਿਆ ਹੋਇਆ ਤੁਹਾਨੂੰ ਦੱਸ ਰਿਹਾ, ਕਿਉਂਕਿ ਜਿਸ ਰਸਤੇ ਤੇ ਬੰਦਾ ਜਾਵੇ ਤੇ ਉਹ ਕਹਿ ਦੇਵੇ ਵੀ ਫਲਾਣੇ ਰਸਤੇ ਦੇ ਵਿੱਚ ਨਾ ਸ਼ੇਰ ਆਉਂਦਾ ਤੇ ਉਹ ਰਸਤੇ ਤੋਂ ਧਿਆਨ ਨਾਲ ਜਾਇਓ, ਤੇ ਖਾਲਸਾ ਜੀ ਉਹ ਬੰਦੇ ਦੀ ਫਿਰ ਮੂਰਖਮਤੀ ਹੈ ਜਿਹੜਾ ਬੰਦਾ ਕਵੇ ਲੈ ਇਹ ਗੱਪਾਂ ਮਾਰਦਾ, ਇੱਥੇ ਕਿੱਥੇ ਸ਼ੇਰ ਆਉਂਦਾ, ਮੈਂ ਤਾਂ ਟੌਰ ਨਾਲ ਜਾਊਂਗਾ। ਸੋ ਜੇ ਕੋਈ ਤੁਹਾਨੂੰ ਦੱਸ ਦੇਵੇ, ਕਿਤੇ ਉਹ ਸੁਚੇਤ ਕਰ ਦੇਵੇ, ਤੇ ਉਹਨੂੰ ਐਵੇਂ ਖਾਲਸਾ ਜੀ ਟਿੱਚਰ ਨਾ ਸਮਝਿਆ ਕਰੋ। ਮੈਂ ਹਮੇਸ਼ਾ ਹੀ ਕਹਿਣਾ ਹੁੰਨਾ ਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਹੀ ਇਸ ਕਲਯੁਗ ਵਿੱਚ ਚਾਨਣ ਮੁਨਾਰਾ ਹੈ। ਕੋਈ ਦੇਵੀ ਦੇਵਤਾ, ਪੀਰ ਪੈਗੰਬਰ, ਔਲੀਆ ਗੁਰੂ ਨਾਨਕ ਸਾਹਿਬ ਦੀ ਬਾਣੀ ਅੱਗੇ ਨਿਵਿਆ ਹੀ ਹੈ, ਕੋਈ ਮੱਥਾ ਨਹੀਂ ਕਿਸੇ ਨੇ ਲਾਇਆ। ਤੇ ਜਿਨ੍ਹਾਂ ਨੇ ਲਾਇਆ ਹੈ ਉਹਨਾਂ ਨੂੰ ਖਾਲਸਾ ਜੀ ਫਿਰ ਪਰਮੇਸ਼ਰ ਦੇ ਦਰਗਾਹ ਵਿੱਚੋਂ ਫਿਟਕਾਰ ਹੀ ਪਈ ਹੈ ਵੀ ਬਾਣੀ ਵਿੱਚ ਬਚਨ ਆਉਂਦੇ। ਤੇ ਉਹ ਭਾਈ ਮੈਂ ਬੇਨਤੀ ਕਰਦਾ ਕਿ ਜੋ ਦੱਸਿਆ ਜਾਂਦਾ ਉਹ ਕਈ ਚੀਜ਼ਾਂ ਤੇ ਦਾਸ ਨੇ ਅੱਖਾਂ ਨਾਲ ਵੇਖੀਆਂ ਹੁੰਦੀਆਂ। ਜਿੰਨਾ ਚਿਰ ਤੁਸੀਂ ਇਹਨਾਂ ਬਾਬਿਆਂ ਅਗਾੜੀ ਝੁਕੀ ਜਾਓਗੇ, ਜਿਨ੍ਹਾਂ ਨੂੰ ਤੁਸੀਂ ਪੀਰ ਦੱਸਦੇ ਹੋ, ਕਬਰਾਂ ਦੱਸਦੇ ਹੋ, ਜਿੰਨਾ ਚਿਰ ਇਹਨਾਂ ਅਗਾੜੀ ਝੁਕੇ ਜਾਓਗੇ ਓਨਾ ਚਿਰ ਠੀਕ ਹੈ। ਜਦੋਂ ਤੁਸੀਂ ਐ ਨੂੰ ਮੂੰਹ ਮੋੜਿਆ, ਤੁਹਾਡੀ ਪੀੜ੍ਹੀ ਨੇ ਮੂੰਹ ਮੋੜਿਆ, ਉਦੋਂ ਤੁਹਾਡਾ ਬੇੜਾ ਇਹਨਾਂ ਨੇ ਗਰਕ ਕਰ ਦੇਣਾ। ਸੋ ਉਹ ਤੋਂ ਪਹਿਲਾਂ ਹੀ ਚੰਗਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰ ਆਈਏ, ਸਤਿਗੁਰੂ ਜੀਆਂ ਦੇ ਸਿੱਖ ਬਣੀਏ।
ਮਹਾਰਾਜ ਕਿਰਪਾ ਕਰਨ। ਉਹ ਭੈਣ ਨੇ ਦੱਸਿਆ ਵੀ ਸਾਡੇ ਘਰ ਪਰਿਵਾਰ ਵਿੱਚ ਇੱਦਾਂ ਨਾ ਸ਼ੁਰੂ ਤੋਂ ਜਦੋਂ ਸਾਡੀ ਮਾਤਾ ਪੂਰੀ ਹੋਈ, ਸਾਡੀ ਮਾਤਾ ਨੂੰ ਕੋਈ ਦਿੱਕਤ ਸੀ, ਸਾਨੂੰ ਬਹੁਤਾ ਨਹੀਂ ਪਤਾ, ਉਹਨੂੰ ਕੁਝ ਨਾ ਕੁਝ ਨਜ਼ਰ ਆਉਂਦਾ ਸੀ ਘਰ ਵਿੱਚ, ਤੇ ਪਤਾ ਨਹੀਂ ਆਉਂਦਾ ਸੀ ਕਿ ਨਹੀਂ ਆਉਂਦਾ ਸੀ, ਸਾਨੂੰ ਇਹਦੇ ਬਾਰੇ ਨਹੀਂ ਪਤਾ। ਪਰ ਇਹ ਘਰ ਵਿੱਚ ਜਿਹੜਾ ਅਖਾਣ ਜਿਹਾ ਹੀ ਚੱਲਿਆ ਸੀ ਵੀ ਉਹਨੂੰ ਇੱਦਾਂ ਲੈ ਗਏ, ਉਹ ਲੈ ਗਏ, ਬਾਬਾ ਲੈ ਗਿਆ ਜੀ, ਇਹਨਾਂ ਨੇ ਪੂਜਿਆ ਨਹੀਂ ਉਹਨੂੰ, ਇਹ ਬਾਬਾ ਲੈ ਗਿਆ ਜੀ, ਇੱਦਾਂ ਉੱਦਾਂ ਕਈ ਗੱਲਾਂ ਕਰ ਕਰਾ ਕੇ ਜਦੋਂ ਸਮਾਂ ਬਣਿਆ, ਫਿਰ ਹੌਲੀ ਹੌਲੀ ਸਾਡਾ ਕੰਮ ਨਾ ਖਰਾਬ ਹੁੰਦਾ ਗਿਆ। ਮੇਰੇ ਵੀਰ ਦੇ ਲੱਤ ਤੇ ਸੱਟ ਲੱਗ ਗਈ, ਲੱਤ ਦੋ ਤਿੰਨ ਜਗ੍ਹਾ ਤੋਂ ਟੁੱਟ ਗਈ। ਚੰਗਾ ਭਲਾ ਖੜਾ ਖਲੋਤਾ ਡਿੱਗ ਪਿਆ ਆੜ ਦੇ ਵਿੱਚ, ਪਏ ਤੇ ਖਲੋਤਾ ਸੀ, ਆੜ 'ਚ ਡਿੱਗ ਪਿਆ, ਲੱਤ ਟੁੱਟ ਗਈ। ਉਹ ਕਹਿੰਦਾ ਵੀ ਮੈਨੂੰ ਇੱਦਾਂ ਲੱਗਾ ਕਿਸੇ ਨੇ ਧੱਕਾ ਮਾਰਿਆ। ਤੇ ਪਰ ਉਹ ਭੈਣ ਕਹਿੰਦੀ ਵੀ ਸਾਡੇ ਘਰ ਵਿੱਚ ਇੱਕ ਦਿੱਕਤ ਸੀ, ਸਾਡੇ ਪਰਿਵਾਰ ਦਾ ਕੋਈ ਵੀ ਜੀ ਜਿਹੜਾ ਗੁਰੂ ਘਰ ਸਿਰਫ ਮੱਸਿਆ ਸੰਗਰਾਂਦ ਤੇ ਜਾਂਦਾ ਸੀ, ਇਹ ਤੋਂ ਇਲਾਵਾ ਕੋਈ ਪਾਠ ਪੂਜਾ ਨਹੀਂ, ਕੋਈ ਕੁਛ ਨਹੀਂ, ਕਿਸੇ ਪ੍ਰਕਾਰ ਦਾ, ਬਸ ਪੈਸੇ ਦਾ ਮੋਹ ਸੀ, ਹੋਰ ਇਹ ਤੋਂ ਇਲਾਵਾ ਹੋਰ ਕੁਛ ਨਹੀਂ। ਤੇ ਅਸੀਂ ਦੋਵੇਂ ਭੈਣਾਂ ਜਦੋਂ ਸਾਡੇ ਵੀਰ ਨੂੰ ਇੱਦਾਂ ਸੱਟ ਲੱਗੀ ਤੇ ਮੈਂ ਮਹਾਰਾਜ ਦੇ ਘਰ ਅਰਦਾਸ ਕੀਤੀ ਕਿ ਮਹਾਰਾਜ ਜੀ, ਇੱਕੋ ਇੱਕ ਸਾਡਾ ਵੀਰ ਆ ਤੁਸੀਂ ਬਖਸ਼ਿਆ, ਮਹਾਰਾਜ ਉਹ ਤੰਦਰੁਸਤ ਰਵੇ, ਅਸੀਂ ਆਪ ਜੀ ਦੇ ਦਰ ਸੇਵਾ ਕਰਾਂਗੇ। ਅਸੀਂ ਉਦੋਂ ਦੋਵਾਂ ਭੈਣਾਂ ਨੇ ਸੇਵਾ ਸ਼ੁਰੂ ਕੀਤੀ ਮਹਾਰਾਜ ਦੇ ਘਰ। ਅਸੀਂ ਝਾੜੂ ਦੇਣਾ ਜਾ ਕੇ, ਭਾਂਡੇ ਸਾਫ਼ ਕਰਦੇ, ਕਿਉਂਕਿ ਪਿੰਡਾਂ ਵਿੱਚ ਬਹੁਤੀ ਸੇਵਾ ਗੁਰੂ ਘਰਾਂ 'ਚ ਨਹੀਂ ਹੁੰਦੀ, ਪਰ ਫਿਰ ਵੀ ਖਾਲਸਾ ਜੀ ਜੇ ਕਿਸੇ ਇੱਕ ਨੇ ਝਾੜੂ ਦਿੱਤਾ ਤੇ ਦੂਸਰਾ ਵੀ ਉਹਦੇ ਉੱਤੇ ਦੇ ਦੇਵੇ, ਕੋਈ ਗੁਨਾਹ ਨਹੀਂ, ਉਹਨੇ ਤੇ ਆਪਣੀ ਸੇਵਾ ਕਰਨੀ ਹੈ। ਤੇ ਉਹ ਜਦੋਂ ਸੇਵਾ ਭੈਣਾਂ ਕਰਨ ਲੱਗ ਪਈਆਂ, ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਵੀਰ ਠੀਕ ਹੋ ਗਿਆ। ਉਸ ਤੋਂ ਬਾਅਦ ਬਾਪੂ ਦੇ ਸੱਟ ਲੱਗ ਗਈ, ਬਾਪੂ ਦੇ ਲੱਕ ਤੇ ਸੱਟ ਲੱਗ ਗਈ। ਫਿਰ ਅਸੀਂ ਸੇਵਾ ਜਾਰੀ ਰੱਖੀ ਮਹਾਰਾਜ ਦੀ ਕਿਰਪਾ ਨਾਲ। ਜਿੰਨਾ ਚਿਰ ਅਸੀਂ ਸੇਵਾ ਕਰਦੀਆਂ ਸਾਂ, ਓਨਾ ਚਿਰ ਸਾਡੇ ਘਰ ਵਿੱਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ ਹੁੰਦੀ, ਪਰ ਜਦੋਂ ਅਸੀਂ ਛੱਡ ਦਿੰਦੀਆਂ ਸਾਂ ਉਦੋਂ ਦਿੱਕਤ ਆਉਂਦੀ ਸੀ। ਐਵੇਂ ਕਰਕੇ ਸਾਡਾ ਦੋਵਾਂ ਭੈਣਾਂ ਦਾ ਕਿਤੇ ਰਿਸ਼ਤਾ ਨਹੀਂ ਸੀ ਹੁੰਦਾ। ਸਾਡਾ ਭਰਾ ਸਭ ਤੋਂ ਵੱਡਾ ਸੀ, ਉਹਦਾ ਵੀ ਨਹੀਂ ਸੀ ਹੁੰਦਾ। ਹਾਲੇ ਤੇ ਅਸੀਂ 20-22 ਕਿੱਲਿਆਂ ਦਾ ਮਾਲਕ ਸੀ ਮੇਰਾ ਭਰਾ, ਪਰ ਫਿਰ ਵੀ ਉਹਦਾ ਰਿਸ਼ਤਾ ਨਹੀਂ ਸੀ ਹੁੰਦਾ। ਕੋਈ ਇਹੋ ਜਿਹਾ ਘਰ ਵਿੱਚ ਕਲੇਸ਼ ਹੀ ਰਹਿੰਦਾ ਸੀ, ਕਦੇ ਕੁਛ। ਫਿਰ ਕਹਿੰਦੇ ਇੱਕ ਭੈਣ ਜਿਹੜੀ ਉਹ ਜਿਹੜੀ ਆਪਾਂ ਨੂੰ ਦੱਸ ਰਹੀ ਹੈ ਹੱਡ ਬੀਤੀ, ਉਹ ਕਹਿੰਦੀ ਕਿ ਮੈਂ ਨਾ ਬਾਬਾ ਦੀਪ ਸਿੰਘ ਸਾਹਿਬ ਬਾਰੇ ਸੁਣਿਆ, ਕਹਿੰਦੇ ਮੈਂ ਨਾ ਗਈ ਤਾਂ ਨਹੀਂ ਉੱਥੇ, ਤੇ ਮੈਂ ਘਰੇ ਹੀ ਪਾਠ ਕਰਨਾ ਸ਼ੁਰੂ ਕਰ ਦਿੱਤਾ, ਚੁਪਹਿਰਾ ਸਮਝ ਕੇ ਵੀ ਚੁਪਹਿਰਾ ਮੈਂ ਕੱਟਿਆ ਕਰਨਾ। ਕਹਿੰਦੀ ਮੈਂ ਪਹਿਲੀ ਵਾਰ ਚੁਪਹਿਰਾ ਕੱਟਿਆ ਤੇ ਮੈਨੂੰ ਉਸ ਰਾਤ ਬਹੁਤ ਦਿੱਕਤ ਆਈ, ਮੇਰੀ ਦੇਹ ਜਿਹੜੀ ਬਿਮਾਰ ਹੋ ਗਈ, ਬੁਖਾਰ ਬਹੁਤ ਜ਼ਿਆਦਾ ਹੋ ਗਿਆ, ਬਹੁਤ ਬੁਰਾ ਹਾਲ ਹੋ ਗਿਆ। ਕਹਿੰਦੇ ਅਗਲੇ ਹਫ਼ਤੇ ਮੈਂ ਪਾਠ ਕਰਨਾ ਸੀ, ਹਫ਼ਤਾ ਫਿਰ ਉਹ ਤੋਂ ਅਗਲੇ ਦਿਨ ਮੈਂ ਠੀਕ ਹੋ ਗਈ, ਫਿਰ ਹਫ਼ਤਾ ਲੰਘ ਗਿਆ, ਬਿਲਕੁਲ ਠੀਕ ਸਾਂ। ਜਿਸ ਦਿਨ ਮੈਂ ਚੁਪਹਿਰਾ ਕੱਟਣਾ ਸੀ ਉਸ ਰਾਤ ਮੈਂ ਫਿਰ ਬਿਮਾਰ ਹੋ ਗਈ, ਬਹੁਤ ਬਿਮਾਰ ਹੋਈ। ਕਹਿੰਦੀ ਵੀ ਮੇਰੇ ਮਨ ਵਿੱਚ ਨਾ ਪਤਾ ਨਹੀਂ ਜਿੱਦਾਂ ਅੰਦਰੋਂ ਆਵਾਜ਼ ਆਵੇ ਵੀ ਨਹੀਂ ਬਾਣੀ ਪੜ੍ਹਨੀ ਹੈ। ਕਹਿੰਦੀ ਮੈਂ ਲੱਕ ਢੋਅ ਲਾ ਕੇ ਮੰਜੇ ਤੇ ਬਹਿ ਕੇ ਫਿਰ ਵੀ ਚੁਪਹਿਰਾ ਕੱਟਿਆ ਤੇ ਮੈਂ ਬਿਲਕੁਲ ਠੀਕ ਹੋ ਗਈ। ਬਾਣੀ ਪੜ੍ਹਦਿਆਂ ਪੜ੍ਹਦਿਆਂ ਮੇਰਾ ਸਰੀਰ ਜਿਹੜਾ ਬਿਲਕੁਲ ਹੌਲਾ ਹੋ ਗਿਆ। ਕਹਿੰਦੇ ਉਸ ਦਿਨ ਮੈਨੂੰ ਅਨੁਭਵ ਹੋ ਗਿਆ ਵੀ ਸਾਡੇ ਘਰੇ ਬਿਲਕੁਲ ਕੁਛ ਨਾ ਕੁਛ ਚੀਜ਼ ਹੈ ਜਿਹੜੀ ਸਾਨੂੰ ਬਾਣੀ ਨਹੀਂ ਪੜ੍ਹਨ ਦਿੰਦੀ।
ਉਸ ਦਿਨ ਕਹਿੰਦੀ ਮੈਨੂੰ ਮਹਿਸੂਸ ਹੋਇਆ, ਉਸੇ ਰਾਤ ਜਿੱਦਾਂ ਦੂਸਰਾ ਚੁਪਹਿਰਾ ਕੱਟਿਆ ਤਾਂ ਉਸੇ ਰਾਤ ਮੈਨੂੰ ਉਹ ਬੰਦਾ ਨਜ਼ਰ ਵੀ ਆਇਆ, ਕੋਈ ਪੀਰ ਪੈਗੰਬਰ ਹੀ ਸੀਗਾ, ਕੋਈ ਐਵੇਂ ਦਾ ਬੜਾ ਉਹਦਾ ਭਿਆਨਕ ਜਿਹਾ ਰੂਪ। ਤੇ ਉਹਨੇ ਮੈਨੂੰ ਇਹੀ ਕਿਹਾ ਵੀ ਤੁਸੀਂ ਕਿਤੇ ਨਹੀਂ ਜਾਣਾ, ਮੇਰੀ ਪੂਜਾ ਕਰੋ, ਮੈਂ ਤੁਹਾਨੂੰ ਸਭ ਕੁਝ ਦਊਂਗਾ, ਮੇਰੀ ਪੂਜਾ ਕਰੋ, ਮੇਰਾ ਦੀਵਾ ਜਗਾਓ, ਮੇਰਾ ਚਿਰਾਗ ਜਗਾਓ, ਮੈਂ ਤੁਹਾਨੂੰ ਸਭ ਕੁਝ ਦਊਂਗਾ। ਇਹ ਉਹਨੇ ਸੁਪਨੇ ਦੇ ਵਿੱਚ ਮੈਨੂੰ ਕਿਹਾ। ਉਹ ਭੈਣ ਕਹਿੰਦੀ ਮੈਂ ਬੜਾ ਡਰੀ ਤੇ ਮੈਂ ਆਪਣੀ ਦੂਸਰੀ ਭੈਣ ਨਾਲ ਗੱਲ ਕੀਤੀ, ਬਾਪੂ ਨਾਲ ਗੱਲ ਕੀਤੀ, ਤੇ ਸਾਡਾ ਬਾਪੂ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਵੀਰਵਾਰ ਆਉਂਦਾ ਤੇ ਦੀਵਾ ਜਗਾ ਦਿਓ। ਬਾਪੂ ਸਾਡਾ ਮੰਨ ਗਿਆ ਵੀ ਕੋਈ ਨਹੀਂ ਦੀਵਾ ਜਗਾ ਦਿਓ, ਕਿਉਂਕਿ ਖਾਲਸਾ ਜੀ ਬਹੁਤੀ ਭੈੜ ਸਾਡੇ ਪਿੰਡਾਂ ਵਿੱਚ ਇਹੀ ਹੈ। ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦੇ ਵਿਚਾਰਦੇ ਨਹੀਂ, ਸੁਣਦੇ ਨਹੀਂ, ਤੇ ਆਪਣੀ ਮਨ ਮਰਜ਼ੀ ਕਰਦੇ ਹਾਂ, ਤੇ ਫਿਰ ਆਪਾਂ ਉਹ ਦੁੱਖ ਸਹੇੜ ਲੈਂਦੇ ਹਾਂ। ਉਹ ਭੈਣ ਕਹਿੰਦੀ ਵੀ ਮੈਂ ਆਪਣੇ ਬਾਪੂ ਨੂੰ ਸਮਝਾਇਆ ਵੀ ਅਸੀਂ ਸ਼ੁਰੂ ਤੋਂ ਨਹੀਂ ਜਗਾਇਆ ਤੇ ਅਸੀਂ ਹੁਣ ਵੀ ਨਹੀਂ ਜਗਾਉਣਾ, ਅਸੀਂ ਨਹੀਂ ਜਗਾਉਣਾ, ਅਸੀਂ ਮਹਾਰਾਜ ਦੇ ਘਰ ਜਾਇਆ ਕਰਨਾ, ਤੁਸੀਂ ਸਾਨੂੰ ਪਰਮਿਸ਼ਨ ਦੇ ਦਿਓ ਜਾਂ ਸਾਡੇ ਨਾਲ ਚੱਲਿਆ ਕਰੋ, ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ ਚੁਪਹਿਰਾ ਕੱਟਣ ਜਾਇਆ ਕਰਨਾ। ਬੜੀ ਮੈਂ ਉੱਥੋਂ ਦੀ ਮਹਿਮਾ ਸੁਣੀ ਹੈ। ਤੇ ਚਲੋ ਸਾਡੇ ਬਾਪੂ ਨੇ ਕਦੇ ਰੋਕਿਆ ਨਹੀਂ। ਅਸੀਂ ਦੋਵੇਂ ਭੈਣਾਂ ਜਵਾਨ ਸਾਂ, ਆਪ ਇੰਨੀ ਤਾਂ ਮੱਤ ਹੈ ਸੰਸਾਰ ਵਿੱਚ ਵਿਚਰਨ ਵਾਸਤੇ, ਕਿੱਥੇ ਜਾਣਾ, ਕਿਹੜਾ ਕੰਮ ਕਰਨਾ, ਕਿਹੜਾ ਨਹੀਂ ਕਰਨਾ। ਅਸੀਂ ਦੋਵੇਂ ਭੈਣਾਂ ਨੇ ਬੱਸੇ ਚੜ੍ਹ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲੇ ਜਾਣਾ। ਚੁਪਹਿਰੇ ਸ਼ੁਰੂ ਕਰਤੇ ਜੀ ਮਹਾਰਾਜ ਦੀ ਕਿਰਪਾ ਨਾਲ, ਆਪੇ ਹੀ ਬਾਬਾ ਦੀਪ ਸਿੰਘ ਸਾਹਿਬ ਨੇ ਉੱਥੇ ਜੋੜ ਲਿਆ। ਕਰਦਿਆਂ ਕਰਦਿਆਂ ਮਹਾਰਾਜ ਦੀ ਕਿਰਪਾ ਨਾਲ ਥੋੜ੍ਹੀ ਥੋੜ੍ਹੀ ਸੂਝ ਆਈ, ਉੱਥੇ ਸੰਗਤਾਂ ਨਾਲ ਮੇਲ ਮਿਲਾਪ ਵਧਿਆ। ਫਿਰ ਜੋਤ ਬਾਰੇ ਪਤਾ ਲੱਗਾ, ਘਰ ਵਿੱਚ ਜੋਤ ਲਾਈ। ਕਹਿੰਦੇ ਜਿਸ ਦਿਨ ਅਸੀਂ ਪਹਿਲੇ ਦਿਨ ਜੋਤ ਲਾਉਣੀ ਸ਼ੁਰੂ ਕੀਤੀ ਨਾ, ਅਸੀਂ ਜਗਾਈਏ 2 ਮਿੰਟ ਜਗੇ ਬੰਦ ਹੋ ਜਾ ਕਰੇ, ਫਿਰ ਜਗਾਈਏ 2 ਮਿੰਟ ਜਗੇ ਬੰਦ ਹੋ ਜਾ ਕਰੇ, ਬੜੀ ਦਿੱਕਤ ਆਈ, ਜੋਤ ਨਹੀਂ ਉਸ ਦਿਨ ਜਗੀ। ਉਸ ਤੋਂ ਬਾਅਦ ਉਹ ਭੈਣ ਕਹਿੰਦੀ ਵੀ ਤੁਹਾਡੀ ਅਸੀਂ ਹੱਡ ਬੀਤੀ ਸੁਣੀ। ਖਾਲਸਾ ਜੀ ਇੱਕ ਹੱਡ ਬੀਤੀ ਦਾਸ ਨੇ ਕੋਈ ਸਾਲ ਜਾਂ 1.5 ਸਾਲ ਪਹਿਲਾਂ ਪਾਈ ਸੀ ਕਿ ਇੱਕ ਭੈਣ ਹੁਣਾਂ ਨੇ ਘਰ ਵਿੱਚ ਜੋਤ ਲਾਈ ਸੀ ਤੇ ਕੋਈ ਪੀਰ ਪੈਗੰਬਰ ਸੀ ਜਿਹਨੂੰ ਉਹਦੀ ਸੱਸ ਕਹਿੰਦੀ ਸੀ ਮੰਨੋ, ਇਹ ਵਾਲੀ ਇਦਾਂ ਦੀ ਹੱਡ ਬੀਤੀ ਸੀ। ਤੇ ਉਹਦੇ ਵਿੱਚ ਉਹਨੇ ਜੋਤ ਦੀ ਉਹਦੇ ਵਿੱਚ ਮਹਿਮਾ ਸੀ, ਉਹ ਜਿਹੜੀ ਹੱਡ ਬੀਤੀ। ਉਹ ਕਹਿੰਦੇ ਕੁਦਰਤੀ ਅਸੀਂ ਉਹ ਸੁਣੀ ਤੇ ਕਹਿੰਦੇ ਉਸ ਤੋਂ ਮੈਂ ਬਾਅਦ ਪਤਾ ਲੱਗਾ, ਫਿਰ ਦਾਸ ਨੇ ਇੱਕ ਬੋਲਿਆ ਵੀ ਸੀ ਵੀ ਜਦੋਂ ਜੋਤ ਤੁਹਾਡੀ ਡਗਮਗਾਵੇ ਤੇ ਉਹਦੇ ਲਾਗੇ ਬਹਿ ਕੇ ਜਾਪ ਕਰੋ, ਕਿਉਂਕਿ ਤੁਹਾਡੇ ਜਾਪ ਨਾਲ ਤੁਹਾਡੀ ਜੋਤ ਦੀ ਪਾਵਰ ਹੈ। ਜੇ ਤਾਂ ਇਕੱਲੀ ਜੋਤ ਜਗਾ ਦਿੱਤੀ, ਉੱਥੇ ਕਦੀ ਪਾਠ ਹੀ ਨਾ ਕੀਤਾ, ਫਿਰ ਖਾਲਸਾ ਜੀ ਉਹ ਦੀਵੇ ਦੀ ਤਰ੍ਹਾਂ ਜਗਦੀ ਹੈ, ਹੋਰ ਉਹਦਾ ਕੋਈ ਲਾਭ ਨਹੀਂ। ਤੇ ਜੇ ਉਹਦੇ ਲਾਗੇ ਤੁਸੀਂ ਬਾਣੀ ਪੜ੍ਹਦੇ ਹੋ, ਜਾਪ ਕਰਦੇ ਹੋ, ਫਿਰ ਉਹਦਾ ਪ੍ਰਭਾਵ ਹੈ, ਫਿਰ ਉਹਦਾ ਪਹਿਰਾ, ਫਿਰ ਉੱਥੇ ਫੌਜਾਂ ਆਉਂਦੀਆਂ। ਸੋ ਉਹ ਭੈਣ ਨੇ ਕਦੇ ਹੱਡ ਬੀਤੀ ਸੁਣ ਕੇ ਤੇ ਉਵੇਂ ਹੀ ਖਾਲਸਾ ਜੀ ਜੋਤ ਜਗਾ ਕੇ ਤੇ ਪਾਠ ਲਾਗੇ ਸ਼ੁਰੂ ਕਰ ਲਿਆ ਸ਼੍ਰੀ ਜਪਜੀ ਸਾਹਿਬ ਜੀ ਦਾ। ਬਾਣੀ ਪੜ੍ਹਦੀ ਰਹੀ, ਜੋਤ ਅਖੰਡ ਹੁੰਦੀ ਗਈ, ਮਹਾਰਾਜ ਦੀ ਕਿਰਪਾ ਨਾਲ ਜਗਣ ਲੱਗ ਪਈ। ਫਿਰ ਸੱਚੇ ਪਾਤਸ਼ਾਹ ਦੀ ਦਇਆ ਨਾਲ ਉਸੇ ਰਾਤ ਜਿਸ ਦਿਨ ਜੋਤ ਜਗਾਈ, ਪਹਿਲੇ ਦਿਨ ਜਗੀ, ਉਹ ਭੈਣ ਕਹਿੰਦੀ ਸਾਡੇ ਘਰ ਵਿੱਚ ਬੜੀ ਹਫੜਾ ਦਫੜੀ ਮੱਚੀ, ਵੀ ਜਿੱਦਾਂ ਇੱਦਾਂ ਲੱਗੇ ਪੱਖੇ ਵੀ ਹਿੱਲਣ, ਕਈ ਕੁਛ ਸਾਡੇ ਘਰ ਵਿੱਚ ਮਾੜੀ ਸ਼ਕਤੀ ਦਾ ਪਹਿਰਾ ਸੀ ਤੇ ਉਹ ਚੀਜ਼ ਘਰ ਵਿੱਚ ਬਰਕਰਾਰ ਹੋਈ, ਵੀ ਉਹ ਨਜ਼ਰੀ ਆਈ। ਫਿਰ ਸਾਡੇ ਸਾਰੇ ਪਰਿਵਾਰ ਨੂੰ ਲੱਗਾ ਵੀ ਨਹੀਂ, ਇਹ ਤਾਂ ਕੋਈ ਵਾਕਿਆ ਹੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਆ। ਫਿਰ ਉਸੇ ਰਾਤ ਭੈਣ ਕਹਿੰਦੀ ਮੈਂ ਪਾਠ ਕਰਕੇ, ਮੈਂ ਕੀਰਤਨ ਸੋਹਿਲਾ ਦੇ 5 ਪਾਠ ਕਰਦੀ ਸਾਂ ਘਰ ਵਿੱਚ ਤੁਰ ਕੇ, ਵੀ ਮਹਾਰਾਜ ਕਿਰਪਾ ਕਰਨ ਘਰ ਦੇ ਕਿਸੇ ਜੀਅ ਨੂੰ ਨੁਕਸਾਨ ਨਾ ਹੋਵੇ।
ਕਹਿੰਦੇ ਜਦੋਂ ਮੈਂ ਪੰਜ ਪਾਠ ਕਰਨੇ ਇੱਦਾਂ ਰੋਜ਼, ਮਹਾਰਾਜ ਦੀ ਕਿਰਪਾ ਵਰਤਣ ਲੱਗ ਪਈ। ਹੌਲੀ ਹੌਲੀ ਸਭ ਕੁਝ ਇੱਦਾਂ ਘੱਟ ਹੁੰਦਾ ਗਿਆ ਤੇ ਇੱਕ ਦਿਨ ਮਹਾਰਾਜ ਦਾ ਮੈਨੂੰ ਸੁਪਨਾ ਆਇਆ ਵੀ ਮੈਨੂੰ ਸਿੰਘ ਕਹਿ ਰਹੇ, 5-7 ਸਿੰਘ ਖੜੇ ਤੇ ਕਹਿ ਰਹੇ ਵੀ ਤੁਸੀਂ ਮਹਾਰਾਜ ਦੇ ਚਰਨ ਘਰ ਪਵਾਓ, ਮਹਾਰਾਜ ਦੀ ਬਾਣੀ ਦਾ ਜਾਪ ਕਰਾਓ, ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ। ਕਹਿੰਦੇ ਉਸ ਦਿਨ ਫਿਰ ਮੈਂ ਬਾਪੂ ਜੀ ਨਾਲ ਗੱਲ ਕਰਕੇ ਅਸੀਂ ਮਹਾਰਾਜ ਜੀਆਂ ਦੀ ਬਾਣੀ ਦਾ ਪਾਠ ਕਰੇ, ਅਖੰਡ ਪਾਠ ਸਾਹਿਬ ਕਰਵਾਇਆ, ਸੇਵਾ ਕੀਤੀ। ਜਿਸ ਦਿਨ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਸੀ, ਦੂਜਾ ਦਿਨ ਸੀ ਮੱਧ ਵਾਲਾ। ਉਸ ਦਿਨ ਉਹ ਭੈਣ ਕਹਿੰਦੀ ਵੀ ਮੈਂ ਬਾਣੀ ਸੁਣਦੀ ਸਾਂ ਮਹਾਰਾਜ ਦੇ ਕੋਲ ਬੈਠੀ ਬੈਠੀ ਤੇ ਕੰਧ ਨਾਲ ਲੱਗੀ ਢੋਅ ਲਾ ਕੇ ਬੈਠੀ ਸਾਂ, ਸੁਣਦਿਆਂ ਸੁਣਦਿਆਂ ਮੈਨੂੰ ਨੀਂਦ ਆ ਗਈ ਤੇ ਨੀਂਦ ਆਏ ਵਿੱਚ ਮੈਨੂੰ ਕੀ ਨਜ਼ਰ ਆਉਂਦਾ ਹੈ ਕਿ ਜਿਵੇਂ ਬਾਬਾ ਦੀਪ ਸਿੰਘ ਸਾਹਿਬ ਦਾ ਸਰੂਪ ਹੈ, ਆਪਾਂ ਫੋਟੋਆਂ ਤੇ ਤੱਕਦੇ ਹਾਂ। ਉਹ ਭੈਣ ਕਹਿੰਦੀ ਹੂ ਬਹੂ ਇਹੋ ਹੀ ਸਰੂਪ ਨਜ਼ਰ ਆਇਆ ਤੇ ਬੜੇ ਖੁਸ਼ ਹੋਏ। ਖੁਸ਼ ਹੋ ਕੇ ਕਿਹਾ ਕੁਛ ਨਹੀਂ, ਕੋਈ ਬਚਨ ਨਹੀਂ ਹੋਇਆ, ਹਾਸੇ ਬੜਾ ਐ ਬੜਾ ਉਹਨਾਂ ਦਾ ਜੋਰੋ ਜਲਾਲ ਵਾਲਾ ਜਿਹੜਾ ਸਰੀਰ ਸੀ, ਬੜਾ ਉੱਚਾ ਜਵਾਨ, ਤੇ ਹੱਸ ਕੇ ਤੇ ਉਹ ਜਿਹੜੀ ਜੋਤ ਸੀ, ਉਹ ਜਿਹੜਾ ਸਰੂਪ ਸੀ, ਉੱਥੇ ਜਿੱਦਾਂ ਦੁੱਧ ਵਾਲਾ ਪ੍ਰਕਾਸ਼ ਸੀ, ਉੱਥੇ ਹੀ ਅਲੋਪ ਹੋ ਗਿਆ। ਤੇ ਮੈਂ ਇੱਕਦਮ ਤਬਕ ਕੇ ਉੱਠੀ, ਮਹਾਰਾਜ ਦੇ ਦਰਸ਼ਨ ਕੀਤੇ। ਸਤਿਗੁਰੂ ਜੀਆਂ ਦੇ ਦਰਸ਼ਨ ਕਰਕੇ ਬੜਾ ਮਨ ਨੂੰ ਚਾਅ ਚੜਿਆ ਵੀ ਮੈਨੂੰ ਬਾਬਾ ਜੀ ਨੇ ਦਰਸ਼ਨ ਦਿੱਤੇ। ਕਹਿੰਦੇ ਉਸ ਦਿਨ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਮੇਰੀ ਸ਼ਰਧਾ ਵੱਧ ਗਈ, ਮੈਂ ਜਾਪ ਵਧਾ ਲਿਆ, ਚੁਪਹਿਰਾ ਸਾਹਿਬ ਤੇ ਕਰਨਾ ਹੀ ਕਰਨਾ ਸੀ, ਅੰਮ੍ਰਿਤ ਵੇਲੇ ਉੱਠ ਕੇ ਬਾਣੀਆਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਆ ਹੌਲੀ ਹੌਲੀ ਪਤਾ ਲੱਗਾ ਤੁਹਾਡੀ ਵੀਡੀਓ ਤੋਂ ਕਿ ਚੰਡੀ ਦੇ ਜਾਪ ਦਾ ਪਾਠ ਕਰਿਆ ਕਰੀਏ, ਉਹ ਕਰਾਏ, ਸ਼ਹੀਦੀ ਦੇਗਾਂ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜੀ ਜੋਤ ਸੀ ਉਹ ਚੜ੍ਹਦੀ ਕਲਾ 'ਚ ਹੁੰਦੀ ਗਈ ਤੇ ਲਗਾਤਾਰ ਜਗਾਉਣੀ ਸ਼ੁਰੂ ਕਰ ਦਿੱਤੀ। ਮੈਂ ਬੰਦ ਨਹੀਂ ਸੀ ਕਰਦੀ। ਉਹਦੇ ਵਿੱਚ ਘਿਓ ਪਾ ਲੈਣਾ, ਕਿਉਂਕਿ ਘਰ ਦਾ ਕੰਮ ਸੀ, ਡੰਗਰ ਸਨ ਘਰੇ, ਜੋਤ ਵਿੱਚ ਘਿਓ ਪਾ ਦੇਣਾ, ਉਹ ਅਖੰਡ ਜਗਦੀ ਰਹਿਣੀ। ਫਿਰ ਮਹਾਰਾਜ ਦੀ ਐਸੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ ਵੀ ਘਰ ਵਿੱਚ ਸਾਰਾ ਕੁਝ ਸਹੀ ਹੋ ਗਿਆ। ਵੀ ਐਸੀ ਜਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਦਰਸ਼ਨ ਹੋ ਗਏ, ਉਸ ਤੋਂ ਬਾਅਦ ਘਰ ਵਿੱਚ ਸਾਰਾ ਕੁਝ ਸਹੀ ਹੋਣ ਲੱਗ ਪਿਆ। ਤੇ ਦਰਸ਼ਨ ਹੋਣ ਤੋਂ ਬਾਅਦ ਮਹਾਰਾਜ ਜੀਆਂ ਦਾ ਜਿਹੜਾ ਅਖੰਡ ਪਾਠ ਸਾਹਿਬ ਕਰਾਉਣ ਤੋਂ ਬਾਅਦ ਕੁਝ 7ਵੇਂ ਕਿ 8ਵੇਂ ਦਿਨ ਮੇਰੇ ਭਰਾ ਨੂੰ ਰਿਸ਼ਤਾ ਆਇਆ। ਇੱਕ ਹਫ਼ਤੇ ਬਾਅਦ ਰਿਸ਼ਤਾ ਆਇਆ, ਪੱਕਾ ਹੋ ਗਿਆ। ਜਿਹੜਾ ਕਿ ਆ ਕੇ ਮੁੜ ਜਾਂਦੇ ਸੀ ਲੋਕ ਵੀ ਨਹੀਂ ਇਹ ਨਸ਼ਾ ਕਰਦਾ, ਇੱਦਾਂ ਉੱਦਾਂ ਭਾਨੀ ਮਾਰ ਦਿੰਦੇ ਸੀ ਲੋਕ। ਉਹ ਭਾਨੀ ਲੋਕ ਨਹੀਂ ਸੀ ਮਾਰਦੇ, ਜਿਹੜੀ ਘਰ ਵਿੱਚ ਮਾੜੀ ਸ਼ਕਤੀ ਦਾ ਪ੍ਰਭਾਵ ਸੀ ਉਹ ਕੰਮ ਕਰਾਉਂਦੀ ਸੀ। ਰਿਸ਼ਤਾ ਹੋ ਗਿਆ, ਗੁਰੂ ਸਾਹਿਬ ਦੀ ਕਿਰਪਾ ਹੋਈ। ਫਿਰ ਉਸ ਤੋਂ ਬਾਅਦ ਮੈਂ ਸਭ ਤੋਂ ਛੋਟੀ ਹਾਂ ਤੇ ਮੇਰੀ ਵੱਡੀ ਭੈਣ ਦਾ ਵੀ ਹੋਇਆ 2 ਕੁ ਮਹੀਨਿਆਂ ਬਾਅਦ, ਤੇ ਮਹਾਰਾਜ ਦੀ ਕਿਰਪਾ ਵਰਤਣ ਲੱਗ ਪਈ। ਇਹ ਸਾਰਾ ਕੁਝ ਮਹਾਰਾਜ ਦੀ ਰਹਿਮਤ ਨਾਲ ਜਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਮੈਨੂੰ ਦਰਸ਼ਨ ਹੋਏ, ਉਸ ਦਿਨ ਤੋਂ ਸ਼ੁਰੂ ਹੋਇਆ। ਬੜੇ ਅਸੀਂ ਖੁਸ਼ ਸਾਂ ਵੀ ਬੜੀ ਮਹਾਰਾਜ ਦੀ ਕਿਰਪਾ ਹੋਈ। ਫਿਰ ਇੱਕ ਕੰਮ ਹੋਇਆ, ਉਹ ਪਤਾ ਨਹੀਂ ਵਾਹਿਗੁਰੂ ਜਾਣੇ ਜਾਂ ਉਹ ਸਾਡੇ ਘਰੋਂ ਚੀਜ਼ ਨਿਕਲੀ ਜਾਂ ਕਿਵੇਂ ਹੋਇਆ। ਕਹਿੰਦੇ ਸਾਡੇ ਘਰ ਵਿੱਚ ਨਾ ਇੱਕ ਸਭ ਤੋਂ ਮਹਿੰਗੀ ਅਸੀਂ ਉਹ ਗਾਂ ਲਿਆਂਦੀ ਸੀ, ਬਹੁਤ ਸੋਹਣਾ, ਬੜਾ ਵਧੀਆ ਦੁੱਧ ਦਿੰਦੀ ਸੀ, ਬਹੁਤ ਦੁੱਧ ਦਿੰਦੀ ਸੀ ਉਹ। ਫਿਰ ਪਹਿਲਾਂ ਤੇ ਉਹ ਮੁੱਕੀ, ਜਦੋਂ ਉਹ ਮੁੱਕੀ ਤੇ ਮੇਰੇ ਮਨ ਵਿੱਚ ਫਿਰ ਡਰ ਆਇਆ ਵੀ ਸਾਰਾ ਕੁਝ ਠੀਕ ਹੋ ਗਿਆ, ਫਿਰ ਸ਼ਾਇਦ ਕੋਈ ਇਹੋ ਜਿਹਾ ਚੱਕਰ ਹੋਇਆ। ਉਹ ਗਾਈ ਮਰੀ। ਜਦੋਂ ਗਾਈ ਮਰਨ ਤੋਂ ਬਾਅਦ ਚੌਥੇ ਪੰਜਵੇਂ ਦਿਨ ਸਾਡੇ ਬਾਪੂ ਦੇ ਲੱਤ ਦੇ ਉੱਤੇ ਨਾ ਇੰਨਾ ਕੁ ਜ਼ਿਆਦਾ ਸਾੜ ਨਿਕਲਿਆ, ਜਿਵੇਂ ਖਾਲਸਾ ਜੀ ਖੁੰਬਾਂ ਨਹੀਂ ਪੁੰਗਰਦੀਆਂ, ਸਾਨੂੰ ਲੱਗਿਆ ਵੀ ਇਹਨਾਂ ਨੂੰ ਕੋਈ ਭਿਆਨਕ ਬਿਮਾਰੀ ਲੱਗ ਗਈ, ਇੱਦਾਂ ਦਾ ਹੋਇਆ ਦਿਨਾਂ 'ਚ ਹੀ। ਤੇ ਉਹ ਐ ਬਹੁਤ ਜ਼ਿਆਦਾ ਲੱਤ ਤੇ ਨਿਕਲ ਕੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਕੀਤੀਆਂ, ਬਾਣੀ ਪੜ੍ਹੀ, ਦੂਜੇ ਤੀਜੇ ਦਿਨ ਉਹ ਠੀਕ ਹੋ ਗਿਆ, ਬਿਲਕੁਲ ਸਹੀ ਹੋ ਗਿਆ। ਉਸ ਦਿਨ ਤੋਂ ਬਾਅਦ ਫਿਰ ਘਰ ਵਿੱਚ ਕੋਈ ਦਿੱਕਤ ਨਹੀਂ ਆਈ, ਵੀਰ ਦਾ ਵਿਆਹ ਹੋਇਆ, ਸਾਰਾ ਕੁਝ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਵਰਤਿਆ। ਤੇ ਖਾਲਸਾ ਜੀ, ਇਹ ਹੱਡ ਬੀਤੀ ਸ਼ਾਇਦ ਸਾਲ 2 ਸਾਲ ਪੁਰਾਣੀ ਹੋਵੇ ਜਾਂ 1.5 ਸਾਲ ਪੁਰਾਣੀ ਹੋਵੇ, ਜਦੋਂ ਕੁ ਆਪਾਂ ਵੀਡੀਓ ਪਾਈਆਂ ਉਦੋਂ ਕੁ ਦੀ ਹੋਣੀ ਹੈ। ਤੇ ਇਹ 6 ਜਾਂ 8 ਮਹੀਨੇ ਪਹਿਲਾਂ ਭੈਣ ਨੇ ਭੇਜੀ ਸੀ, ਤੇ ਮੈਂ ਹੁਣ ਸਹੀ ਮੈਨੂੰ ਸਮਾਂ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਕਿ ਇਹ ਕੁਝ 6-7 ਮਹੀਨੇ ਪਹਿਲਾਂ ਭੈਣ ਨੇ ਮੈਨੂੰ ਭੇਜੀ ਸੀ। ਤੇ ਮਹਾਰਾਜ ਦੀ ਕੋਈ ਕਿਰਪਾ ਖੇਡ ਵਰਤੀ ਉਹਨਾਂ ਤੇ, ਉਹਨਾਂ ਨੇ ਸੁਣਾਈ ਤੇ ਆਪ ਜੀ ਨਾਲ ਸਾਂਝੀ ਕੀਤੀ। ਫਿਰ ਉਹ ਭੈਣ ਨੇ ਇੱਕ ਗੱਲ ਦੱਸੀ, ਕਹਿੰਦੇ ਵੀ ਇਹ ਜਿਹੜੀ ਹੱਡ ਬੀਤੀ ਮੈਂ ਤੁਹਾਨੂੰ ਸੁਣਾਈ ਹੈ, ਉਹ ਇਹ ਸਾਰਾ ਕੁਝ ਹੋਣ ਤੋਂ ਬਾਅਦ ਵੀ ਕੁਝ ਕੁ ਸਮੇਂ ਬਾਅਦ, ਕੁਝ ਲਾ ਲਓ ਮਹੀਨੇ ਬਾਅਦ ਜਾਂ ਸਵਾ ਮਹੀਨੇ ਬਾਅਦ, ਮੈਂ ਬਾਣੀ ਪੜ੍ਹਦਿਆਂ ਪੜ੍ਹਦਿਆਂ ਫਿਰ ਸੌਂ ਗਈ ਤੇ ਮੇਰਾ ਧਿਆਨ ਜਿਵੇਂ ਸੁਰਤ ਜੁੜ ਗਈ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਨਾਲ, ਤੇ ਫਿਰ ਮੈਨੂੰ ਦਰਸ਼ਨ ਹੋਏ। ਜਦੋਂ ਫਿਰ ਦਰਸ਼ਨ ਹੋਏ, ਫਿਰ ਬਾਬਾ ਜੀ ਨੇ ਬਚਨ ਕੀਤੇ ਤੇ ਕਹਿੰਦੇ, ਬਚਨ ਕਰਕੇ ਕਹਿੰਦੇ ਵੀ ਹੁਣ ਤੁਹਾਡੇ ਘਰ ਵਿੱਚ ਕਿਸੇ ਮਾੜੀ ਸ਼ਕਤੀ ਦਾ ਪਹਿਰਾ ਨਹੀਂ, ਸਤਿਗੁਰ ਦੀ ਬਾਣੀ ਦਾ ਪੱਲਾ ਨਾ ਛੱਡੋ, ਮਹਾਰਾਜ ਤੁਹਾਡੇ ਤੇ ਸਦਾ ਅੰਗ ਸੰਗ ਤੁਹਾਡੇ ਨਾਲ ਸਹਾਈ ਹੋਣਗੇ, ਅਸੀਂ ਸਦਾ ਤੁਹਾਡੇ ਨਾਲ ਰਵਾਂਗੇ। ਇਹ ਬਚਨ ਕੀਤਾ, ਹਮੇਸ਼ਾ ਰਵਾਂਗੇ। ਜਿੱਥੇ ਬਾਣੀ ਦਾ ਪ੍ਰਵਾਹ ਹੈ, ਜਿੱਥੇ ਬਾਣੀ ਦਾ ਪਹਿਰਾ ਹੈ, ਉੱਥੇ ਮਹਾਰਾਜ ਕਹਿੰਦੇ ਫੌਜਾਂ ਸਾਡੀਆਂ ਸਦਾ ਹੀ ਉੱਥੇ ਹਾਜ਼ਰ ਨਾਜ਼ਰ ਨੇ। ਡਰਨਾ ਨਹੀਂ, ਬਾਣੀ ਦਾ ਪੱਲਾ ਨਹੀਂ ਛੱਡਣਾ, ਤੁਹਾਨੂੰ ਕੋਈ ਚੀਜ਼ ਡਰਾ ਨਹੀਂ ਸਕਦੀ, ਧਮਕਾ ਨਹੀਂ ਸਕਦੀ, ਕੋਈ ਆਪਣੇ ਆਪ ਨੂੰ ਮਨਵਾ ਨਹੀਂ ਸਕਦੀ। ਬਾਣੀ ਰੱਜ ਕੇ ਪੜ੍ਹੋ, ਸਤਿਗੁਰ ਕਿਰਪਾ ਕਰਨਗੇ। ਸੋ ਉਹ ਭੈਣ ਕਹਿੰਦੀ ਐਵੇਂ ਮਹਾਰਾਜ ਦੀ ਕਿਰਪਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਦੇ ਦਰਸ਼ਨ ਹੋਏ, ਸਿੰਘਾਂ ਦੇ ਦਰਸ਼ਨ ਹੋਏ, ਉਹਨਾਂ ਨੇ ਰਸਤੇ ਪਾਇਆ ਕਿ ਘਰੇ ਪਾਠ ਕਰਾਓ, ਕਿਉਂਕਿ ਉਹ ਭੈਣ ਕਹਿੰਦੀ ਜਦੋਂ ਸਾਡੀ ਮਾਤਾ ਮੁੱਕੀ ਸੀ, ਛੋਟੇ ਹੁੰਦੇ ਸੀ ਅਸੀਂ, ਉਦੋਂ ਦਾ ਕਿਤੇ ਸਾਡੇ ਘਰ ਵਿੱਚ ਮਹਾਰਾਜ ਜੀਆਂ ਦਾ ਪਾਠ ਹੋਇਆ ਸੀ ਬਾਣੀ ਦਾ, ਉਸ ਤੋਂ ਬਾਅਦ ਕਦੇ ਨਹੀਂ ਸੀ ਕਰਾਇਆ। ਤੇ ਖਾਲਸਾ ਜੀ ਬਹੁਤੇ ਘਰ ਐਵੇਂ ਹੀ ਆ। ਮੇਰੀ ਇਹੋ ਬੇਨਤੀ ਆ ਉਹਨਾਂ ਅੱਗੇ ਕਿ ਭਾਈ ਤਿਲ ਫੁੱਲ ਭੇਟਾ ਜੋੜ ਕੇ ਚਾਹੇ ਤੁਸੀਂ ਪ੍ਰਸ਼ਾਦੇ ਦਾਲ ਨਾਲ ਪਕਾ ਲਓ, ਆਪਣੇ ਘਰ ਦੇ ਜੀਆਂ ਨੂੰ ਤੇ ਪਾਠੀ ਸਿੰਘਾਂ ਨੂੰ ਛਕਾ ਦਿਓ, ਕਿਸੇ ਨੂੰ ਨਾ ਸੱਦੋ, ਸਿਰਫ ਪਾਠੀਆਂ ਦੀ ਭੇਟਾ ਕੱਢ ਲਓ, ਮਹਾਰਾਜ ਜੀਆਂ ਵਾਸਤੇ ਕੋਈ ਸੇਵਾ ਕੱਢ ਲਓ ਤੇ ਘਰ ਵਿੱਚ ਸਾਲ ਬਾਅਦ ਜ਼ਰੂਰ ਪਾਠ ਕਰਾਓ ਮਹਾਰਾਜ ਜੀਆਂ ਦੀ ਬਾਣੀ ਦਾ। ਕਿਉਂਕਿ ਖਾਲਸਾ ਜੀ ਲੋਕੀ ਜਿਹੜੇ ਨੇ ਕਲਯੁਗੀ ਜੀਵ ਨੇ, ਜਿਨ੍ਹਾਂ ਨੇ ਨਿੰਦਣਾ ਸ਼ੁਰੂ ਕਰ ਦਿੱਤਾ ਕਿ ਬਾਣੀ ਪੜ੍ਹਨ ਦਾ ਕੀ ਲਾਭ ਆ ਜੀ, ਜੇ ਲਾਗੇ ਬਹਿ ਕੇ ਸੁਣੀ ਨਾ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ। ਖਾਲਸਾ ਜੀ ਸਤਿਗੁਰੂ ਮਹਾਰਾਜ ਕੋਈ ਬੋਲ ਬੋਲਣ ਚਾਹੇ ਨਾ ਬੋਲਣ, ਜਿਸ ਘਰ ਵਿੱਚ ਸਤਿਗੁਰ ਦੇ ਚਰਨ ਪੈ ਜਾਂਦੇ ਨੇ, ਉੱਥੇ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ। ਖਾਲਸਾ ਜੀ ਉਹ ਜਿਹੜਾ ਥਾਂ ਹੈ ਉਹੀ ਸੋਭਾ ਨੀਕ ਸੋਭਨੀਕ ਪੂਜਣਯੋਗ ਹੋ ਜਾਂਦਾ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਮੱਤ ਆਵੇ, ਸੁਮੱਤ ਆਵੇ, ਸੱਚੇ ਪਾਤਸ਼ਾਹ ਦਇਆ ਕਰਕੇ ਆਪਣੇ ਚਰਨਾਂ ਨਾਲ ਸਾਨੂੰ ਜੋੜ ਲੈਣ। ਜ਼ਰੂਰ ਇੱਕ ਪਾਠ ਆਪਣੇ ਘਰਾਂ ਵਿੱਚ ਹਰ ਸਾਲ ਬਾਅਦ ਕਰਾਓ, ਚਾਹੇ ਖਾਲਸਾ ਜੀ ਸਿੰਪਲ ਪ੍ਰਸ਼ਾਦੇ ਦਾ ਲੰਗਰ ਲਾ ਦਿਓ, ਚਾਹੇ ਨਾ ਵੀ ਲਾਓ, ਪੰਜਾਂ ਸਿੰਘਾਂ ਨੂੰ ਛਕਾ ਦਿਓ, ਮਹਾਰਾਜ ਕਿਰਪਾ ਕਰਨਗੇ ਜ਼ਰੂਰ। ਸਤਿਗੁਰ ਦੇ ਆਉਣ ਨਾਲ ਗ੍ਰਹਿ ਪਵਿੱਤਰ ਹੋ ਜਾਂਦਾ।
ਘਰ ਪਵਿੱਤਰ ਹੋ ਜਾਂਦਾ, ਮਾੜੀਆਂ ਜਿਹੜੀਆਂ ਰੂਹਾਂ ਜਾਂ ਕੀਤਾ ਕਰਾਇਆ ਖਤਮ ਹੋ ਜਾਂਦਾ। ਮਹਾਰਾਜ ਕਿਰਪਾ ਕਰਨ। ਖਾਲਸਾ ਜੀ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।